ਮਾਨਯੋਗ ਸਪੀਕਰ ਸਾਹਿਬ ਹੈ ਤਾਂ ਸਾਡੇ ਪਿੰਡ ਦੇ ਹੀ ਬਹੁਤ ਸਤਿਕਾਰਯੋਗ ਹੈ, ਪਰ ਜਿਹੜੀਆਂ ਕਰਤੂਤਾਂ ਉਹਨਾਂ ਦੀਆਂ ਇਸ ਵਕਤ, ਉਹ ਬਹੁਤ ਹੇਠਲੇ ਲੈਵਲ ਤੇ ਗਿਰੇ ਹੋਏ ਇਨਸਾਨ ਤੋਂ ਵੀ ਜ਼ਿਆਦੇ ਹੈ। ਵੋਟਾਂ ਤੋਂ ਪਹਿਲਾਂ ਹੀ ਉਹਨਾਂ ਨੇ ਜਿਹੜੀ ਘਿਨਾਉਣੀਆਂ ਹਰਕਤਾਂ ਕਰੀ ਜਾਂਦੇ ਆ, ਬਹੁਤ ਗੁੰਡਾਗਰਦੀ ਕਰੀ ਜਾਂਦੇ ਆ। ਪਤਾ ਨਹੀਂ ਕੀ ਗੱਲ ਆ, ਸਾਡੇ ਕੈਂਡੀਡੇਟ ਦੇ ਆਬਜੈਕਸ਼ਨ ਲਾ ਕੇ ਸਿਰਫ ਤੇ ਸਿਰਫ ਹੀ ਹਜੇ ਤੱਕ ਫਾਈਲਾਂ ਬੰਦ ਕਰੀ ਬੈਠੇ ਆ ਜੀ।
ਕੱਲ੍ਹ ਤਾਂ ਸਪੀਕਰ ਸਾਹਿਬ ਇਹ ਕਹਿ ਰਹੇ ਸੀ ਕਿ ਕੋਈ ਪਰਵਾਹ ਨਹੀਂ, ਸਾਰੇ ਕਾਗਜ਼ ਭਰੋ, ਮੈਂ ਸਭ ਨੂੰ ਕਹਿਣਾ ਹੈ, ਜੇ ਕੋਈ ਕਮੀ ਹੈ ਮੈਨੂੰ ਦੱਸੋ, ਚਾਹ ਵੀ ਪਿਆਵਾਂਗੇ, ਉਹ ਤਾਂ ਕਹਿੰਦੇ ਸੀ।
ਸਾਡੀ ਜਾਨ ਨੂੰ ਵੀ ਖਤਰਾ ਜੀ ਇਹਨਾਂ ਤੋਂ। ਹੋਰ ਦੱਸੋ, ਇਲੈਕਸ਼ਨ ਦਾ ਬਾਅਦ ਦੀ ਗੱਲ ਹੈ, ਸਾਨੂੰ ਇਹਨਾਂ ਦੀ ਜਾਨ, ਸਾਡੀ ਜਾਨ ਨੂੰ ਵੀ ਖਤਰਾ ਇਹਨਾਂ ਤੋਂ। ਪਤਾ ਨਹੀਂ ਕੀ ਕਰ ਦਿੰਦੇ ਰਾਤ ਨੂੰ, ਸਾਨੂੰ ਚੱਕ ਕੇ ਵੀ ਲਿਜਾ ਸਕਦੇ ਕਿਸੇ ਪਾਸੇ।
ਬਿਜਲੀ ਘਰ ਦੇ ਸਾਹਮਣੇ ਪਾਣੀ ਗੋਡੇ ਗੋਡੇ ਖੜਾ ਤੇ ਹਜੇ ਕਹਿੰਦੇ ਪਿੰਡ ਦਾ ਵਿਕਾਸ ਹੋਇਆ। ਕੀ ਹੋਇਆ ਵਿਕਾਸ ਪਿੰਡ ਦਾ?
ਸਪੀਕਰ ਸਾਹਿਬ ਆਪਦੇ ਪਿੰਡ ਦਾ ਵਿਕਾਸ ਨਹੀਂ ਹੋ ਸਕਿਆ ਉਹਨਾਂ ਦਾ?
ਨਹੀਂ, ਕੁਝ ਨਹੀਂ ਹੋਇਆਗਾ ਜੀ, ਇੱਥੋਂ ਦਾ ਕੋਈ ਵਿਕਾਸ ਨਹੀਂ ਹੋਇਆਗਾ।
ਉਹ ਤਾਂ ਕਿਸੇ ਦੇ ਊਂ ਫੈਸਲਾ ਨਹੀਂ ਨਿਬੇੜਦਾ ਤੇ ਆਹ ਕੀ ਕਰ ਦੂਗਾ ਉਹ?
ਉਹ ਤਾਂ ਪੰਜਾਬ ਵਿਧਾਨ ਸਭਾ ਦਾ ਸਪੀਕਰ ਐਡਾ ਵੱਡਾ ਉਹਦਾ ਜੀ, ਤੁਸੀਂ ਕਹਿੰਦੇ
ਉਹ ਨਹੀਂ ਕਿਸੇ ਦਾ ਨਿਬੇੜਦਾ।
ਮੇਰੇ ਪਿੰਡ 'ਚ ਖੁਦ ਵਿਖੀ ਜਾਂਦਾ ਜੀ ਚਿੱਟਾ, ਬੰਦੇ ਫੜ ਕੇ ਜਾਂਦੇ ਪੁਲਿਸ ਵਾਲੇ, ਤੜਕੇ ਨੂੰ ਘਰੇ ਆ ਜਾਂਦੇ ਆ।
ਅੱਛਾ, ਯੁੱਧ ਨਸ਼ਿਆਂ ਵਿਰੁੱਧ ਦਾ ਨਾਲੇ ਤਾਂ।
ਠੀਕ ਆ ਜੀ। ਹਾਂਜੀ, ਯੁੱਧ ਨਸ਼ਾ ਵਿਰੁੱਧ, ਉਹ ਦੱਸਣ ਦਾ ਸੀ ਵੀ ਕਿੱਥੇ ਆ।
ਸਰਕਾਰ ਨੇ ਤਾਂ ਖਤਮ ਕਰਤਾ, ਇਹ ਕਹਿੰਦੇ
ਨਹੀਂ ਜੀ, ਨਹੀਂ,
ਕੌਣ ਕਹਿੰਦਾ ਜੀ? ਸਰਕਾਰ ਕਿੱਥੇ ਕਹਿੰਦੀ ਆ? ਵਿਖਾਵੇ ਤਾਂ ਸਹੀ ਆ ਕੇ ਸਾਨੂੰ ਵੀ ਕਿੱਥੇ ਖਤਮ ਹੋਇਆ।
ਸਾਡੇ ਪਹਿਲਾਂ
ਇੱਥੇ ਸਾਡੇ ਤਾਂ ਘਰਾਂ ਦੇ ਵੀ ਵਿਖੀ ਜਾਂਦਾ।
ਸਰਕਾਰ ਤਾਂ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ, ਤੁਹਾਡੇ ਪਿੰਡ ਨਹੀਂ?
ਕੋਈ ਹੁਣ ਸਪੀਕਰ ਸਾਹਿਬ ਨੂੰ ਪਤਾ ਹੋਣਾ ਕੀ ਯੁੱਧ ਆ ਜੀ, ਸਾਨੂੰ ਤਾਂ ਕੋਈ ਪਤਾ ਨਹੀਂ, ਸਾਡੇ ਤਾਂ ਵਿਕੀ ਜਾਂਦਾ ਜੀ ਪੂਰਾ।
ਸਪੀਕਰ ਤੋਂ ਆਪਦੇ ਪਿੰਡ 'ਚ ਨਸ਼ਾ ਨਹੀਂ ਖਤਮ
ਨਾ ਹੋਇਆ ਨਹੀਂ ਜੀ, ਕੁਛ ਨਹੀਂ ਹੋਇਆ ਜੀ।
Punjab ਦੀ ਕਾਂਗਰਸ, ਅਕਾਲੀ ਤੇ ਭਾਜਪਾ ਜਾਂ ਕੋਈ ਹੋਰ ਇੰਡੀਪੈਂਡੈਂਟ, ਉਹ ਸਾਰਿਆਂ ਦੇ ਉੱਤੇ ਇਤਰਾਜ਼ ਲਾਤੇ ਇਹਨਾਂ ਨੇ, ਭਾਵੇਂ ਕੈਂਡੀਡੇਟ ਸੀ ਪਾਰਟੀ ਦਾ ਜਾਂ ਕਵਰਿੰਗ ਕੈਂਡੀਡੇਟ ਸੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿੱਥੇ ਕਾਗਜ਼ ਖੋਲੇ ਪਾੜ ਤੇ ਉੱਥੇ ਇਹ ਹੋ ਗਿਆ, ਜਿੱਥੇ ਕਾਗਜ਼ ਭਰ ਭਰਵਾ ਤੇ ਉੱਥੇ ਕਾਗਜ਼ ਰਿਜੈਕਟ ਕਰਾ
ਉੱਥੇ ਰਿਜੈਕਟ ਹੋ ਰਹੇ ਆ। ਇਸ ਵੇਲੇ ਸਾਢੇ ਛੇ ਵੱਜ ਚੁੱਕੇ ਆ, ਅਜੇ ਵੀ ਅਫਸਰ ਇਹਨਾਂ ਦੀਆਂ ਰਿਪੋਰਟਾਂ ਕਰੀ ਜਾਂਦੇ ਆ। ਇਹ ਇਹਨਾਂ ਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਸਾਡੇ ਐਤਕੀ ਸਾਨੂੰ ਵੋਟਾਂ ਨਹੀਂ, ਸਾਨੂੰ ਜੁੱਤੀਆਂ ਮਾਰਨੀਆਂ। ਇਹਨਾਂ ਨੇ ਕਿਹਾ ਵੀ ਲੋਕਾਂ ਕੋਲ ਜਾਣ ਦੀ ਲੋੜ ਹੀ ਨਾ ਪਵੇ, ਆਪਦਾ ਜੋ ਹਰਬਾ ਵਰਤਿਆ ਜਾਂਦਾ ਅੱਜ ਵਰਤੀਏ। ਅੱਜ ਵੇਖੋ, ਅਜੇ ਤੱਕ ਕੈਂਡੀਡੇਟਾਂ ਦੀ ਕੋਈ ਲਿਸਟ ਨਹੀਂ ਲੱਗੀ ਉੱਥੇ।
ਤੇ ਜੇ ਤੁਸੀਂ ਜਿੱਤਣਾ ਹੀ ਹੈ ਇਸ ਤਰ੍ਹਾਂ, ਫਿਰ ਸਾਨੂੰ ਤੁਸੀਂ ਮਿਠਾਈ ਦਾ ਡੱਬਾ ਦੇ ਦਿਓ, ਅਸੀਂ ਤੁਹਾਡੇ ਮੂੰਹ ਦੇ ਵਿੱਚ ਲੱਡੂ ਵੀ ਪਾ ਦਿੰਦੇ ਹਾਂ, ਅਸੀਂ ਹਾਰ ਵੀ ਲਿਆਉਂਦੇ ਹਾਂ, ਅਸੀਂ ਹਾਰ ਵੀ ਨਾਲੇ ਸਪੈਸ਼ਲ ਸਾਊਥ ਤੋਂ ਲੈ ਕੇ ਆਵਾਂਗੇ, ਜਿਹੜਾ ਕਿ ਕਹਿੰਦਾ ਕੁਹਾਂਦਾ ਹਾਰ ਹੋਊਗਾ। ਅਸੀਂ ਤੁਹਾਡੇ ਇੱਥੇ ਸਾਰੇ ਬੰਦੇ ਬੁਲਾਓ ਤੇ ਅਸੀਂ ਦੋਨੇ ਜਣੇ ਜਣੇ ਜਿਹੜੇ ਹੈਗੇ ਨਾ, ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਅਸੀਂ ਪਾਉਂਦੇ ਹਾਂ ਹਾਰ। ਤੁਸੀਂ ਸਿੱਧਾ ਹੀ ਕਹਿ ਦਿਓ ਵੀ ਅਸੀਂ ਇਲੈਕਸ਼ਨ ਹੀ ਜਿੱਤਣਾ।
ਮੇਰੇ ਪਿੰਡ ਨਾ, ਮੇਰੇ ਪਿੰਡ ਦੇ ਵਿੱਚ ਸਤਾਈ ਮੁੰਡੇ ਜਿਨ੍ਹਾਂ ਦੀ ਉਮਰ ਸੋਲਾਂ ਤੋਂ ਲੈ ਕੇ ਤੇ ਤੇਈ ਸਾਲ ਦੇ ਵਿੱਚ ਵਿੱਚ ਉਮਰ ਸੀਗੀ, ਸਤਾਈ ਮੁੰਡੇ ਮਰੇ। ਖੁਦ ਮੇਰੇ ਚਾਚੇ ਦੇ ਮੁੰਡੇ ਦੋ, ਸਕੇ ਸਕੇ ਚਾਚੇ ਦੇ ਮੁੰਡੇ ਮਰੇ ਆ ਦੋ ਚਿੱਟਾ ਪੀ ਕੇ। ਹੋਰ ਤਾਂ ਪਤਾ ਨਹੀਂ ਕਿੰਨੇ ਕੀ ਮਰੇ, ਕਿੰਨੇ ਕਿ ਨਹੀਂ ਮਰੇ।
ਕੋਠੀ ਦੇ ਕੋਲੇ ਆ ਘਰ।
ਅੱਛਾ, ਕਾਹਦਾ?
ਉਹ ਮੁੰਡੇ ਦੇ ਜਿਹੜੇ ਮਰੇ ਆ ਦੋ।
ਕੋਲੇ ਕੋਠੀ ਹੈ?
ਹਾਂ, ਕੋਲੇ ਕੋਠੀ ਆ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਜੋ ਮਾਹੌਲ ਤੁਸੀਂ ਕਾਗਜ਼ ਖੋਹਣ ਦਾ, ਗੁੰਡਾਗਰਦੀ ਦਾ, ਧੱਕੇਸ਼ਾਹੀ ਦਾ ਦੇਖਿਆ, ਉਹ ਤਾਂ ਤੁਸੀਂ ਦੇਖਿਆ ਹੀ ਦੇਖਿਆ, ਪਰ ਕਈ ਹਲਕਿਆਂ ਦੇ ਵਿੱਚ ਉੱਥੋਂ ਦੇ ਐਮਐਲਏ ਵੱਲੋਂ ਇਹ ਗੱਲ ਕਹੀ ਗਈ ਕਿ ਅਸੀਂ ਸਾਰਿਆਂ ਦੇ ਕਾਗਜ਼ ਭਰਾ ਰਹੇ ਹਾਂ, ਕੋਈ ਧੱਕੇਸ਼ਾਹੀ ਨਹੀਂ, ਕੋਈ ਗੁੰਡਾਗਰਦੀ ਨਹੀਂ। ਜਿਹਦੇ ਵਿੱਚ ਇੱਕ ਹਲਕਾ ਹੈ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ, ਜਿਨ੍ਹਾਂ ਨੇ ਕੱਲ੍ਹ ਇਹ ਕਿਹਾ ਕਿ ਸਾਰਿਆਂ ਦੇ ਕਾਗਜ਼ ਭਰਾਏ ਜਾਣਗੇ ਤੇ ਅਰਦਾਸ ਕਰਕੇ ਉਹ ਆਪਣੇ ਸਾਥੀਆਂ ਦੇ ਕਾਗਜ਼ ਭਰਨ ਗਏ ਹੈ। ਪਰ ਉਹਨਾਂ ਦੇ ਪਿੰਡ ਹੀ, ਖਾਸ ਪਿੰਡ ਉਹਨਾਂ ਦੇ ਜੱਦੀ ਪਿੰਡ ਸੰਧਵਾਂ ਦੇ ਵਿੱਚ ਹੀ ਰੌਲਾ ਪੈ ਗਿਆ ਕਿ ਉਹਨਾਂ ਨੇ ਆਪਣੇ ਵਿਰੋਧੀਆਂ ਦੇ ਕਾਗਜ਼ ਇੱਕ ਅਜਿਹਾ ਆਬਜੈਕਸ਼ਨ ਲਵਾ ਕੇ ਰੱਦ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਜਿਹੜਾ ਕਿ ਆਬਜੈਕਸ਼ਨ ਖਰਾ ਹੀ ਨਹੀਂ ਉਤਰਦਾ, ਜਿਹਦੀ ਕੋਈ ਆਬਜੈਕਸ਼ਨ ਹੈ ਹੀ ਨਹੀਂ। ਇਸ ਤਰੀਕੇ ਦੇ ਦੋਸ਼ ਲਾ ਰਹੇ ਨੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਸੰਧਵਾਂ ਪਿੰਡ ਤੋਂ। ਗੱਲਬਾਤ ਕਰਦੇ ਹਾਂ ਸਾਡੇ ਨਾਲ ਬਾਈ ਜੀ ਨੇ। ਕੀ ਗੱਲਬਾਤ ਹੈ ਜੀ, ਕਿਸ ਤਰੀਕੇ ਦਾ ਆਬਜੈਕਸ਼ਨ ਲਗਾਇਆ ਗਿਆ, ਤੁਸੀਂ ਕਿਹੜੇ ਕਾਗਜ਼ ਭਰੇ, ਜ਼ਿਲ੍ਹਾ ਪ੍ਰੀਸ਼ਦ ਕੇ ਬਲਾਕ ਸੰਮਤੀ?
ਪਹਿਲਾਂ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ। ਅਸੀਂ ਮੇਰੀ ਬੇਟੀ ਦੇ ਗੁਰਵਿੰਦਰ ਕੌਰ ਦੇ ਇੱਥੋਂ ਪਿੰਡ ਸੰਧਵਾਂ, ਜ਼ੋਨ ਸੰਧਵਾਂ ਤੋਂ ਆਪਣਾ ਜ਼ਿਲ੍ਹਾ ਪ੍ਰੀਸ਼ਦ ਦੇ ਕਾਗਜ਼ ਭਰੇ ਸੀਗੇ ਜੀ।
ਠੀਕ ਹੈ ਜੀ।
ਜਿਹਦੇ ਵਿੱਚ ਬਹੁਤ ਮਿਹਨਤ ਕਰਕੇ ਸਾਰੇ ਸਾਥੀਆਂ ਨੇ ਵਧੀਆ ਤਰੀਕੇ ਨਾਲ ਕਾਗਜ਼ ਪੇਸ਼ ਕੀਤੇ ਜੀ।
ਠੀਕ ਹੈ ਜੀ।
ਹੁਣ ਮੁੱਕਦੀ ਗੱਲ ਹੈ ਜੀ, ਮਾਨਯੋਗ ਸਪੀਕਰ ਸਾਹਿਬ ਹੈ ਤਾਂ ਸਾਡੇ ਪਿੰਡ ਦੇ ਹੀ ਬਹੁਤ ਸਤਿਕਾਰਯੋਗ ਹੈ, ਪਰ ਜਿਹੜੀਆਂ ਕਰਤੂਤਾਂ ਉਹਨਾਂ ਦੀਆਂ ਇਸ ਵਕਤ ਉਹ ਬਹੁਤ ਹੇਠਲੇ ਲੈਵਲ ਤੇ ਗਿਰੇ ਹੋਏ ਇਨਸਾਨ ਤੋਂ ਵੀ ਜ਼ਿਆਦਾ ਹੈ।
ਹੂੰ ਜੀ, ਹਾਂ ਹੂੰ
ਤੁਸੀਂ ਖੁੱਲ੍ਹ ਕੇ ਆਪਦਾ ਮੈਦਾਨ 'ਚ ਆਓ, ਕੋਈ ਆਪਦਾ ਚੋਣ ਕਰਾਓ, ਵਧੀਆ ਤਰੀਕੇ ਨਾਲ ਚੋਣ ਹੋਵੇ।
ਹਾਂ
ਤੁਹਾਡਾ ਜੱਦੀ ਪਿੰਡ ਆ, ਸਾਡਾ ਵੀ ਜੱਦੀ ਪਿੰਡ ਆ ਜੀ।
ਹੂੰ
ਕੋਈ ਲੋਕ ਪੀਸਫੁੱਲ ਵੋਟਾਂ ਪਾਉਣ, ਪਰ ਵੋਟਾਂ ਤੋਂ ਪਹਿਲਾਂ ਹੀ ਉਹਨਾਂ ਨੇ ਜਿਹੜੀ ਘਿਨਾਉਣੀਆਂ ਹਰਕਤਾਂ ਕਰੀ ਜਾਂਦੇ ਆ, ਬਹੁਤ ਗੁੰਡਾਗਰਦੀ ਕਰੀ ਜਾਂਦੇ ਆ।
ਹਾਂ
ਆਹ ਮੇਰੀ ਬੇਟੀ ਐਡਵੋਕੇਟ ਆ ਜੀ, ਕੈਂਡੀਡੇਟ।
ਹਾਂ
ਆਬਜੈਕਸ਼ਨ ਇਹ ਆ ਜੀ, ਘਰ ਦੇਖ ਲਓ ਕਿੰਨੀ ਦੂਰ ਆ ਪਿੱਛੇ ਇੱਕ ਖਾਲਾ ਜੱਦੀਪੁਰ ਸੀ ਪੁਰਾਣਾ ਜੀ, ਜੋ ਕਿ ਇੱਥੇ ਸਾਰੀ ਬਸਤੀ ਬਣ ਚੁੱਕੀ ਆ ਜੀ।
ਹਾਂ ਹੂੰ ਹੂੰ
ਘੱਟੋ ਘੱਟ ਵੀ ਪੰਜ ਸੱਤ ਸੌ ਘਰ ਇੱਥੇ ਸੜਕ ਤੇ ਰਹਿ ਰਿਹਾ ਜੀ।
ਠੀਕ ਹੈ ਜੀ।
ਖਾਲਾ ਗੰਦੇ ਪਾਣੀ ਦਾ ਨਿਕਾਸ ਆ ਜੀ, ਆਵਾਜਾਈ ਜਾਈ ਜਾਂਦਾ, ਜਦੋਂ ਓਵਰਫਲੋ ਹੋ ਜਾਂਦਾ ਸੜਕ 'ਚ ਆ ਜਾਂਦਾ ਜੀ, ਨਹੀਂ ਤਾਂ ਮਾੜਾ ਮੋਟਾ ਪਾਣੀ ਆਈ ਜਾਈ ਜਾਂਦਾ ਜੀ, ਜਿਹਦਾ ਕਿ ਨਹਿਰੀ ਪਾਣੀ ਦਾ ਕੋਈ ਵਾਸਤਾ ਹੀ ਨਹੀਂ ਇੱਧਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਆਬਜੈਕਸ਼ਨ ਇਹ ਲੈ ਜੀ, ਅੱਜ ਜਿੱਥੇ ਖੜ੍ਹੇ ਹਾਂ ਆਪਾਂ ਇੱਥੇ ਪੁਲੀ ਬਣੀ ਹੈ ਸਾਡੇ ਬਜ਼ੁਰਗਾਂ ਮੌਕੇ ਦੀ,
ਹਾਂ ਠੀਕ ਹੈ, ਘਰ ਨੂੰ ਰਾਹ ਹੈ, ਜਾਣੀ ਕਿ ਉੱਤੋਂ ਦੀ ਪੁਲੀ ਬਣੀ ਹੋਈ ਹੈ।
ਘਰ ਨੂੰ ਰਾਹ ਜੀ ਪ੍ਰੋਪਰ, ਜਿਹਦੇ ਨਾਲ ਹੋਰ ਵੀ ਘਰਾਂ ਨੂੰ ਰਾਹ ਇੱਧਰ ਵੀ ਆ, ਨਿੱਕੀਆਂ ਨਿੱਕੀਆਂ ਲੋੜ ਮੁਤਾਬਕ ਆਦੀਆਂ ਸਲਫਾਂ ਰੱਖੀਆਂ ਬਣਾ ਲੈਂਦਾ ਜੀ ਆਪਦੀ ਲੋੜ ਮੁਤਾਬਕ ਜੀ।
ਠੀਕ ਠੀਕ ਹੈ, ਜੋ ਵੀ ਅਗਲਾ ਬਣਾ ਲੈਂਦਾ ਘਰ ਲੰਘਿਆ ਜੀ।
ਹੁਣ ਆਬਜੈਕਸ਼ਨ ਲਾਇਆ ਵੀ ਇਹ ਘਰ ਨੂੰ ਲਾਂਘਾ ਕਿਉਂ ਬਣਾਇਆ ਤੁਸੀਂ ਜੀ? ਮੇਨ
ਮਤਲਬ ਉਹ ਕਹਿੰਦੇ ਵੀ ਖਾਲਾ ਚੱਲਣਾ ਚਾਹੀਦਾ, ਤੁਸੀਂ ਘਰ ਟੱਪ ਕੇ ਜਾਓ, ਕਿਤੋਂ ਦੀ ਜਾਓ, ਤੁਹਾਡੀ ਇੱਛਾ ਹੈ।
ਹਾਂਜੀ ਹਾਂਜੀ, ਜਿੱਥੋਂ ਦੀ ਮਰਜ਼ੀ ਜਾਓ ਜੀ।
ਹਾਂ
ਖਾਲਾ ਚੱਲ ਰਿਹਾ ਜੀ, ਗੰਦੇ ਪਾਣੀ ਦਾ ਨਿਕਾਸ ਆ ਜੀ।
ਹੂੰ
ਨਿਕਾਸ ਵੀ ਨਹੀਂ, ਜੇ ਸਪੀਕਰ ਸਾਹਿਬ ਨੂੰ ਸਾਡੇ ਤੇ ਇੰਨਾ ਹੀ ਤਰਸ ਆ, ਪਹਿਲਾਂ ਤਾਂ ਨਿਕਾਸ ਤਾਂ ਕਰੇ ਜੀ।
ਹੂੰ
ਨਰਕ ਵੱਜਿਆ ਸਾਡੇ ਪਿੰਡ ਦਾ ਜੀ, ਕੋਹੜ ਬਣਾਤਾ ਇਹਨਾਂ ਨੇ ਪਿੰਡ ਜੀ।
ਨਹੀਂ, ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ, ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਪਿੰਡ ਸਵਰਗ ਬਣ ਰਹੇ ਹੈ।
ਆ ਕੇ ਵੇਖਣ ਤਾਂ ਸਹੀ ਇੱਥੇ ਜੀ, ਜਿਹੜਾ ਇੱਥੇ ਹਾਲ ਹੈ ਪਿੰਡ ਦਾ। ਮੇਰੇ ਕਿੰਨੇ ਇਸੇ ਬਸਤੀ ਦੇ ਬੰਦੇ ਆ ਜੀ ਇਹ ਜੀ ਸਾਰੇ, ਭੈਣਾਂ ਖੜੀਆਂ ਸਾਰੇ ਸੜਕਾਂ ਤੇ, ਬਹੁਤ ਬੁਰਾ ਹਾਲ ਆ ਜੀ ਸਾਰਾ।
ਹਾਂ ਹਾਂ ਹਾਂ
ਬਹੁਤ ਘਟੀਆ ਹਰਕਤ ਕੀਤੀ ਆ। ਚਲੋ ਇਲੈਕਸ਼ਨ ਦਾ ਗੱਲ ਦੂਰ ਦੀ ਆ ਜੀ।
ਸਾਰੇ ਪਿੰਡ 'ਚ ਕਿਤੇ ਵੀ ਕੋਈ ਨਿਕਾਸ ਨਹੀਂ ਜੀ। ਤੁਸੀਂ ਆਪ ਦੇਖੋ ਸਾਰੀਆਂ ਸੜਕਾਂ ਤੇ ਜਾ ਕੇ, ਤੁਸੀਂ ਵੀਡੀਓਗ੍ਰਾਫੀ ਕਰੋ, ਜੇ ਅਸੀਂ ਗਲਤ ਹਾਂ ਤਾਂ ਨਹੀਂ, ਤੁਸੀਂ ਆਪ ਦੇਖੋ।
ਪਾਣੀ ਤਾਂ ਸੜਕ 'ਚ ਵਗ ਜਾਂਦਾ ਸੜਕ ਦੇ ਵਿੱਚ ਵਗਦਾ ਹੈ, ਲੋਕੀ ਡਿੱਗ ਪੈਂਦੇ ਆ, ਸੱਟਾਂ ਵੱਜ ਜਾਂਦੀਆਂ, ਬਹੁਤ ਐਕਸੀਡੈਂਟ ਹੁੰਦੇ ਆ।
ਜੀ,
ਜਾਂਦੀ ਹੈ, ਪਾਣੀ ਗੋਡੇ ਗੋਡੇ ਖੜਾ ਹੈ। ਹੁਣ ਚੱਲੋ ਤੁਹਾਨੂੰ ਹੁਣ ਵਿਖਾ ਦਿੰਨੇ, ਇਹਦੇ ਪਿੰਡ ਖੇਤਾਂ ਨੂੰ ਸੜਕ ਜਾਂਦੀ ਹੈ, ਬਿਜਲੀ ਘਰ ਦੇ ਸਾਹਮਣੇ ਪਾਣੀ ਗੋਡੇ ਗੋਡੇ ਖੜਾ ਹੈ ਤੇ ਹਜੇ ਕਹਿੰਦੇ ਪਿੰਡ ਦਾ ਵਿਕਾਸ ਹੋਇਆ। ਕੀ ਹੋਇਆ ਵਿਕਾਸ ਪਿੰਡ ਦਾ?
ਮਤਲਬ ਸਪੀਕਰ ਸਾਹਿਬ ਆਪਦੇ ਪਿੰਡ ਦਾ ਵਿਕਾਸ ਨਹੀਂ ਹੋ ਸਕਿਆ ਉਹਨਾਂ ਦਾ?
ਨਹੀਂ, ਕੁਝ ਨਹੀਂ ਹੋਇਆਗਾ ਜੀ, ਇੱਥੋਂ ਦਾ ਕੋਈ ਵਿਕਾਸ ਨਹੀਂ ਹੋਇਆਗਾ।
ਕੱਲਾ ਜੀ ਵੀਰ ਜੀ ਸਕੂਲ ਤੇ ਪੈਸੇ ਲਾਏ ਹੋਏ ਆ, ਇਹ ਨਹੀਂ ਪਤਾ ਵੀਹ ਲੱਖ ਲੱਗਾ ਕਿ ਤੀਹ ਲੱਖ ਲੱਗਾ ਕੱਲੇ ਸਕੂਲ ਤੇ। ਹੋਰ ਜੀ ਕੋਈ ਪਿੰਡ ਦੇ ਵਿੱਚ ਕੋਈ ਗਲੀ ਜਾਂ ਕੋਈ ਨਾਲੀ ਜਾਂ ਕਿਸੇ ਵੀ ਪਾਸੇ ਇਹਨਾਂ ਨੇ ਪਾਣੀ ਦਾ ਨਿਕਾਸ ਕੀਤਾ ਹੋਵੇ, ਸਾਨੂੰ ਮੌਜੂਦਾ ਕੇ ਦੱਸ ਦੇਣ ਵੀ ਤੁਹਾਡੇ ਪਿੰਡ ਦੇ ਵਿੱਚ ਐਕਟ ਲੱਗੀ ਆ ਇੱਕ ਨਵੀਂ।
ਹਾਂ,
ਠੀਕ ਆ। ਇਹ ਜਿਵੇਂ
ਹਾਂਜੀ,
ਇੱਕ ਸੜਕ ਦੀ ਗੱਲ ਨਹੀਂ ਜੀ, ਤੁਸੀਂ ਸਾਰੇ ਪਿੰਡ 'ਚ ਦੇਖ ਲਓ। ਚਲੋ ਸਾਡੀ ਸੜਕ ਨੂੰ ਛੱਡ ਦਿਓ, ਉੱਧਰ ਜਾ ਕੇ ਦੇਖ ਲਓ ਤੁਸੀਂ ਪਿੰਡ 'ਚ ਕੋਈ ਇੱਕ ਵੀ ਸੜਕ ਇਹੋ ਜਿਹੀ ਨਹੀਂ ਜਿਹਦੇ 'ਚ ਪਾਣੀ ਨਾ ਹੋਵੇ।
ਅੱਛਾ, ਇੱਕ ਗੱਲ ਦੱਸਿਓ, ਮਤਲਬ ਸਪੀਕਰ ਸਾਹਿਬ ਨੇ ਬਹੁਤ ਵੱਡਾ ਰੁਤਬਾ ਪੰਜਾਬ ਵਿਧਾਨ ਸਭਾ ਦਾ ਸਪੀਕਰ, ਕੀ ਉਹਨਾਂ ਨੂੰ ਡਰ ਪੈ ਗਿਆ ਆਪਣੀ ਪਿੰਡ ਚੋਂ ਵੀ ਉਹਨਾਂ ਨੂੰ ਤੁਸੀਂ ਇਹ ਇਲਜ਼ਾਮ ਲਗਾ ਰਹੇ ਹੋ ਕਿ ਉਹ ਕਾਗਜ਼ ਰੱਦ ਕਰਵਾ ਰਹੇ ਆ ਸਾਡੇ, ਇਹ ਆਬਜੈਕਸ਼ਨ ਲਗਾ ਕੇ ਇੰਨਾ ਕੀ ਡਰ ਪੈ ਗਿਆ ਬੰਦੇ ਦੀ? ਤਾਂ ਜਿਹੜਾ ਸਪੀਕਰ ਲੈਵਲ ਆ ਉਹ ਤਾਂ ਆਪਦੇ ਪਿੰਡ 'ਚ ਵੈਸੇ ਹੀ ਬੁੱਕਤ ਬਹੁਤ ਹੁੰਦੀ ਹੈ, ਟੌਰ ਹੀ ਬਹੁਤ ਹੁੰਦੀ ਹੈ, ਲੋਕ ਵੈਸੇ ਹੀ ਕਹਿੰਦੇ ਯਾਰ ਸਾਡੇ ਪਿੰਡ ਦਾ ਸਪੀਕਰ ਹੈ, ਮਾਣ ਹੈ, ਆਪਣੇ ਪਿੰਡ 'ਚ ਤਾਂ ਵੈਸੇ ਹੀ ਵੋਟਾਂ ਪੈ ਜਾਣਗੀਆਂ, ਫਿਰ ਤੁਹਾਡੇ ਕਾਗਜ਼ ਰੱਦ ਕਰਾਉਣ ਵਾਲੇ ਪਾਸੇ ਕਿਉਂ ਜਾਣਗੇ?
ਇਸੇ ਗੱਲ ਨੂੰ ਤਾਂ ਅਸੀਂ ਸੋਚ ਰਹੇ ਹਾਂ ਵੀ ਇਹਨਾਂ ਨੂੰ ਇੰਨਾ ਭੈ ਕੀ ਪੈ ਗਿਆ।
ਹਾਂ,
ਫੈਸਲਾ ਲੋਕਾਂ ਨੇ ਦੇਣਾ ਜੀ, ਸਤਿਕਾਰਯੋਗ ਵੋਟਰਾਂ ਨੇ ਦੇਣਾ ਜੀ, ਵੀ ਫੈਸਲਾ ਦੇਖੋ ਤਾਂ ਸਹੀ ਕੀ ਹੁੰਦਾ ਜੀ।
ਹਾਂ,
ਪਰ ਨਹੀਂ, ਪਤਾ ਨਹੀਂ ਕੀ ਗੱਲ ਆ, ਸਾਡੇ ਕੈਂਡੀਡੇਟ ਦੇ ਆਬਜੈਕਸ਼ਨ ਲਾ ਕੇ ਸਿਰਫ ਤੇ ਸਿਰਫ ਹੀ ਹਜੇ ਤੱਕ ਫਾਈਲਾਂ ਬੰਦ ਕਰੀ ਬੈਠੇ ਆ ਜੀ।
ਹੂੰ
ਪਤਾ ਨਹੀਂ ਕਿਉਂ ਵੀ ਇਹ ਲੋਕਾਂ ਦਾ ਫਤਵਾ ਆਪਦੀ ਹਾਰ ਮੰਨੀ ਬੈਠੇ ਆ ਜੀ।
ਕੱਲ੍ਹ ਤੋਂ ਸਪੀਕਰ ਸਾਹਿਬ ਇਹ ਕਹਿ ਰਹੇ ਸੀ ਕਿ ਕੋਈ ਪਰਵਾਹ ਨਹੀਂ, ਸਾਰੇ ਕਾਗਜ਼ ਭਰੋ, ਮੈਂ ਸਭ ਨੂੰ ਕਹਿਣਾ ਹੈ, ਜੇ ਕੋਈ ਕਮੀ ਹੈ ਮੈਨੂੰ ਦੱਸੋ, ਚਾਹ ਵੀ ਪਿਆਵਾਂਗੇ, ਉਹ ਤਾਂ ਕਹਿੰਦੇ ਸੀ।
ਝੂਠੀਆਂ ਗੱਲਾਂ, ਝੂਠੇ ਫੈਸਲੇ, ਗੱਲ ਗੱਲ ਤੇ ਮੁੱਕਰਦੇ ਆ ਜੀ।
ਹਾਂ, ਹਾਂ,
ਪਤਾ ਨਹੀਂ ਇਸ ਤੋਂ ਬਾਅਦ ਇਹਨਾਂ ਨੇ ਕੀ ਕਰਨਾ, ਸਾਡੀ ਜਾਨ ਨੂੰ ਵੀ ਖਤਰਾ ਜੀ ਇਹਨਾਂ ਤੋਂ। ਹੋਰ ਦੱਸੋ, ਇਲੈਕਸ਼ਨ ਦਾ ਬਾਅਦ ਦੀ ਗੱਲ ਹੈ, ਸਾਨੂੰ ਇਹਨਾਂ ਦੀ ਜਾਨ, ਸਾਡੀ ਜਾਨ ਨੂੰ ਵੀ ਖਤਰਾ ਇਹਨਾਂ ਤੋਂ, ਪਤਾ ਨਹੀਂ ਕੀ ਕਰ ਦੇਣੇ ਰਾਤ ਨੂੰ, ਸਾਨੂੰ ਚੱਕ ਕੇ ਵੀ ਲਿਜਾ ਸਕਦੇ ਕਿਸੇ ਪਾਸੇ। ਇਸ ਕਰਕੇ ਸਾਡਾ ਆਵਾਜ਼ ਲੋਕਾਂ ਤੱਕ ਪਹੁੰਚਾਈ ਜਾਵੇ ਜੀ, ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ ਜੀ।
ਕੀ ਲੱਗਦਾ ਬਜ਼ੁਰਗੋ, ਮਤਲਬ ਸਪੀਕਰ ਸਾਹਿਬ ਨੂੰ ਇਹ ਗੱਲਾਂ ਕਰਨ ਦੀ ਕਿਉਂ ਲੋੜ ਪੈ ਗਈ ਆਪਣੀ ਪਿੰਡ 'ਚ?
ਆਪ ਸਾਡੇ ਪਿੰਡ 'ਚ ਜੀ ਉਹਨੇ ਕੀਤਾ ਹੀ ਕੁਛ ਨਹੀਂ, ਹੁਣ ਸਾਨੂੰ ਤਾਂ ਅਸੀਂ ਤਾਂ ਆਖਣਾ ਹੀ ਆ ਫਿਰ ਵੀ ਸਾਡੇ ਪਿੰਡ 'ਚ ਕੀਤਾ ਹੀ ਕੁਛ ਨਹੀਂ। ਆਪ ਵੇਖੋ ਸਾਰੇ ਨਾਲੀਆਂ ਤੇ ਪਾਣੀ, ਗਲੀਆਂ 'ਚ ਪਾਣੀ, ਸਾਡੇ ਘਰਾਂ 'ਚ ਪਾਣੀ ਵੜਿਆ ਫਿਰਦਾ।
ਘਰਾਂ 'ਚ ਪਾਣੀ ਵੜਿਆ ਫਿਰਦਾ।
ਹਾਂਜੀ।
ਸਪੀਕਰ ਨਾਲੇ ਇਹ social ਮੀਡੀਆ ਤੇ ਬਹੁਤ ਚੱਲਦਾ ਸਰਕਾਰ ਦਾ ਕਿ ਵਿਕਾਸ ਬਹੁਤ ਹੋਈ ਜਾਂਦਾ ਪਿੰਡਾਂ ਦਾ।
ਨਹੀਂ ਜੀ, ਸਾਡੇ ਤਾਂ ਹੁਣ ਸਾਰਾ ਪਿੰਡ ਹੀ ਰੋਈ ਜਾਂਦਾ।
ਹੋਇਆ ਜੀ ਵਿਕਾਸ ਤੁਹਾਡੇ ਪਿੰਡ?
ਨਹੀਂ ਜੀ।
ਹੈ ਤੁਹਾਡੇ
ਕੋਈ ਨਹੀਂ ਜੀ, ਕੋਈ ਵੀਰੇ, ਆਹ ਦੇਖ ਲਓ
ਸਾਡੀ ਤਾਂ ਗਲੀ
ਵਿਕਾਸ ਤਾਂ ਤੁਹਾਡੇ ਨਾਲ ਚੱਲ ਵੜਦੇ ਅਸੀਂ, ਆਪ ਖਾ ਲਿਆਉਣੇ ਵੀ ਕਿੱਥੇ ਵਿਕਾਸ ਹੋਇਆ।
ਹੋਇਆ ਹੁੰਦਾ ਤਾਂ ਵੀਰੇ ਸਾਨੂੰ ਬੋਲਣ ਦੀ ਕੀ ਲੋੜ ਆ? ਜੇ ਉਹ ਕਰੇ ਤਾਂ ਉਹ ਤਾਂ ਕਿਸੇ ਦੇ ਊਂ ਫੈਸਲਾ ਨਹੀਂ ਨਿਬੇੜਦਾ ਤੇ ਆਹ ਕੀ ਕਰ ਦੂਗਾ ਉਹ?
ਉਹ ਤਾਂ ਪੰਜਾਬ ਵਿਧਾਨ ਸਭਾ ਦਾ ਸਪੀਕਰ ਐਡਾ ਵੱਡਾ ਉਹਦਾ ਜੀ, ਤੁਸੀਂ ਕਹਿੰਦੇ
ਉਹ ਨਹੀਂ ਕਿਸੇ ਦਾ ਨਿਬੇੜਦਾ, ਉਹ ਨਹੀਂ ਕਿਸੇ ਦਾ ਵੀ ਨਿਬੇੜਦਾ। ਕਿਸੇ ਜਵਾਕ ਤੇ ਪੈ ਜੇ ਕੋਈ, ਉਹ ਉਹ ਨਹੀਂ ਕੱਢਣੀ ਉਹਨੇ।
ਬਾਈ ਜੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਇਹ ਮੁੱਖ ਮੰਤਰੀ ਸਾਹਿਬ, ਸਪੀਕਰ ਸਾਹਿਬ ਨੂੰ ਤਾਂ ਛੱਡੋ ਤੁਸੀਂ, ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਵੀ ਚਿੱਟਾ Punjab 'ਚੋਂ ਬੰਦ ਹੋ ਗਿਆ। ਮੇਰੇ ਪਿੰਡ 'ਚ ਖੁਦ ਵਿਖੀ ਜਾਂਦਾ ਜੀ ਚਿੱਟਾ, ਬੰਦੇ ਫੜ ਕੇ ਜਾਂਦੇ ਪੁਲਿਸ ਵਾਲੇ, ਤੜਕੇ ਨੂੰ ਘਰੇ ਆ ਜਾਂਦੇ ਆ।
ਹਾਂ, ਅੱਛਾ, ਤੇ ਯੁੱਧ ਨਸ਼ਿਆਂ ਵਿਰੁੱਧ ਨਾਲੇ ਤਾਂ।
ਠੀਕ ਆ ਜੀ। ਹਾਂਜੀ, ਯੁੱਧ ਨਸ਼ਾ ਵਿਰੁੱਧ, ਉਹ ਦੱਸਣ ਤਾਂ ਸਹੀ ਵੀ ਕਿੱਥੇ ਆ।
ਹਾਂ, ਲੱਕ ਤੋੜਤਾ ਚਿੱਟੇ ਦਾ Punjab 'ਚ।
ਸਾਨੂੰ ਦੱਸਣ ਵੀ ਕਿੱਥੇ ਆ। ਮੈਂ ਕਹਿੰਦਾ ਜੀ, ਸ਼ਾਮ ਨੂੰ ਬੰਦਾ ਫੜਿਆ, ਸ਼ਾਮ ਨੂੰ ਬੰਦਾ ਫੜਿਆ, ਸਵੇਰ ਨੂੰ ਘਰੇ ਆ ਜਾਂਦਾ ਜੀ। ਠੀਕ ਆ ਜੀ। ਚਿੱਟਾ ਮੇਰੇ ਖੁਦ ਪਿੰਡ 'ਚ ਨਹੀਂ ਮੈਂ ਗੱਲ ਕਰਦਾ, ਮੇਰੀ ਬਸਤੀ ਆਹ ਸਾਡੇ ਸਾਰੇ ਘਰ ਸਾਡੇ ਆਪਦੇ ਆ ਬਸਤੀ ਇਹ ਸਾਡੀ ਆਪਦੀ ਆ ਜੀ। ਸ਼ਰੇਆਮ ਚਿੱਟਾ ਵਿਕਦਾ।
ਸ਼ਰੇਆਮ?
ਠੀਕ ਆ, ਸ਼ਰੇਆਮ ਵਿਕਦਾ ਜੀ।
ਹਾਂ,
ਠੀਕ ਆ। ਬੰਦੇ ਫੜਾਉਂਦੇ ਆ, ਜਿਹੜੇ ਬੰਦੇ ਫੜਾਉਂਦੇ ਉਹੀ ਛੁਡਾ ਕੇ ਲਿਆਉਂਦੇ ਆ।
ਬਾਬਾ ਜੀ, ਸਰਕਾਰ ਨੇ ਤਾਂ ਖਤਮ ਕਰਤਾ, ਇਹ ਕਹਿੰਦੇ ਵਿਕਦਾ।
ਨਹੀਂ ਜੀ, ਨਹੀਂ, ਖਤਮ ਹੋਇਆ ਹੀ ਨਹੀਂ।
ਕੌਣ ਕਹਿੰਦਾ ਇਹ ਸਰਕਾਰ ਕਿੱਥੇ ਕਹਿੰਦੀ ਆ?
ਦੱਸੋ ਜੀ।
ਵਿਖਾਵੇ ਤਾਂ ਸਹੀ ਆ ਕੇ ਸਾਨੂੰ ਵੀ ਕਿੱਥੇ ਖਤਮ ਹੋਇਆ।
ਸਾਡੇ ਪਹਿਲਾਂ
ਇੱਥੇ ਸਾਡੇ ਤਾਂ ਘਰਾਂ ਦੇ ਵਿਖੀ ਵਿਖੀ ਜਾਂਦਾ, ਸਾਡੇ ਤਾਂ ਘਰਾਂ ਦੇ ਵਿੱਚ ਵਿਖੀ ਜਾਂਦਾ।
ਠੀਕ ਆ ਨਾ ਜੀ?
ਹਾਂ।
ਜਿਹੜੇ ਬੰਦੇ ਰਾਤ ਨੂੰ ਕੰਮ ਧੰਦੇ ਦ- ਬਾਹਰ ਅੰਦਰ ਕਰਦੇ ਸੀ ਨਾ ਜੀ, ਹੁਣ ਮੇਰੇ ਵਰਗੇ ਜਿਵੇਂ ਮੇਰੇ ਦੋ ਪੁੱਤ ਆ, ਮੈਨੂੰ ਡਰ ਇਹ ਆ ਵੀ ਜੇ ਮੈਂ ਬਾਹਰ ਕੰਮ ਕਰੂੰਗਾ ਯਾਰ ਸਾਲੇ ਗਲਤ ਨਾ ਲੱਗ ਜਾਣ।
ਇੰਨਾ ਡਰ ਪਿਆ ਪਿਆ?
ਬਾਹਲਾ ਜੀ, ਹੱਦੋਂ ਵੱਧ।
ਇਹ ਗੱਲ ਹੈਗੀ ਹੈ ਜੀ, ਭੈਣਾਂ ਬੋਲਦੀਆਂ ਭੈਣਾਂ।
ਹੈਗੀ ਆ ਵੀਰੇ, ਹੈਗੀ ਆ ਇਹ ਹੈ।
ਸ਼ਰੇਆਮ ਮੈਂ ਕਹਿੰਦਾ ਇਹ ਗੱਲ ਹੈਗੀ ਆ।
ਚਿੱਟਾ ਹੈ ਜੀ?
ਹਾਂਜੀ ਹਾਂਜੀ ਹਾਂਜੀ, ਹੈਗਾ ਜੀ, ਚਿੱਟਾ ਹੈਗਾ।
ਮੇਰੀ ਗੱਲ ਸੁਣੋ ਬਾਈ ਜੀ, ਮੇਰੇ ਪਿੰਡ ਨਾ, ਮੇਰੇ ਪਿੰਡ ਦੇ ਵਿੱਚ ਸਤਾਈ ਮੁੰਡੇ ਜਿਨ੍ਹਾਂ ਦੀ ਉਮਰ ਸੋਲਾਂ ਤੋਂ ਲੈ ਕੇ ਤੇ ਤੇਈ ਸਾਲ ਦੇ ਵਿੱਚ ਵਿੱਚ ਉਮਰ ਸੀਗੀ, ਸਤਾਈ ਮੁੰਡੇ ਮਰੇ।
ਠੀਕ ਹੈ।
ਖੁਦ ਮੇਰੇ ਚਾਚੇ ਦੇ ਮੁੰਡੇ ਦੋ ਸਕੇ, ਸਕੇ ਚਾਚੇ ਦੇ ਮੁੰਡੇ ਮਰੇ ਆ ਦੋ ਚਿੱਟਾ ਪੀ ਕੇ।
ਹਾਂ, ਠੀਕ ਹੈ।
ਠੀਕ ਹੈ ਜੀ। ਹੋਰ ਤਾਂ ਪਤਾ ਨਹੀਂ ਕਿੰਨੇ ਕੀ ਮਰੇ, ਕਿੰਨੇ ਕਿ ਨਹੀਂ ਮਰੇ।
ਕੋਠੀ ਦੇ ਕੋਲੇ ਆ ਘਰ।
ਅੱਛਾ, ਕਾਹਦਾ?
ਉਹ ਮੁੰਡੇ ਦੇ ਜਿਹੜੇ ਮਰੇ ਆ ਦੋ।
ਕੋਲੇ ਕੋਠੀ ਹੈ?
ਹਾਂ, ਕੋਲੇ ਕੋਠੀ ਆ।
ਠੀਕ ਹੈ ਨਾ ਜੀ? ਅਸੀਂ ਗਲਤ ਨਹੀਂ ਕਹਿੰਦੇ ਹੈਗੇ, ਸਹੀ ਕਹਿੰਦੇ ਆ।
ਇਹ ਹਾਲਾਤ ਹੈ ਜੀ ਚਿੱਟੇ ਦੇ ਜਿਵੇਂ ਇਹ ਕਹਿੰਦੇ?
ਮਰੇ ਆ ਵੀਰੇ, ਬਹੁਤ ਨੌਜਵਾਨ ਮਰੇ ਆ ਸਾਡੇ ਪਿੰਡ 'ਚ, ਬਹੁਤ ਜ਼ਿਆਦਾ ਮਰੇ ਨਸ਼ੇ ਦੇ ਨਾਲ।
ਇਕੱਲੇ ਪੁੱਤ ਮਰੇ ਆ ਜੀ, ਮਾਵਾਂ ਦੇ ਮਾਵਾਂ ਰੋਂਦੀਆਂ ਝੱਲੀਆਂ ਨਹੀਂ ਜਾਂਦੀਆਂ ਗਾ। ਸਾਨੂੰ ਵੀ ਇਸ ਗੱਲ ਦਾ ਪੂਰਾ ਦੁੱਖ ਆ, ਮਾਂ ਦੇ ਦਿਲ ਤੇ ਹੱਥ ਰੱਖ ਕੇ ਵੇਖਣਾ ਚਾਹੀਦਾ।
ਤੁਸੀਂ ਪੰਚਾਇਤ ਮੈਂਬਰ ਹੋ?
ਹਾਂਜੀ ਹਾਂਜੀ ਸਰ।
ਹੈ ਜੀ ਚਿੱਟੇ ਦੇ ਹਾਲਾਤ?
ਪੂਰੇ ਆ ਜੀ, ਕ- ਦ- ਬਹੁਤ ਜ਼ਿਆਦਾ ਆ ਜੀ। ਮੁੰਡੇ ਵੀ ਡੈਥ ਹੋ ਗਈ, ਸੁਬਹ ਜਾਂਦੇ ਸ਼ਾਮ ਨੂੰ ਘਰੇ ਆ ਜਾਂਦੇ ਆ ਜੀ।
ਤੇ ਸਰਕਾਰ ਤਾਂ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ, ਤੁਹਾਡੇ ਪਿੰਡ ਨਹੀਂ?
ਕੋਈ ਹੁਣ ਸਪੀਕਰ ਸਾਹਿਬ ਨੂੰ ਪਤਾ ਹੋਣਾ ਕੀ ਯੁੱਧ ਆ ਜੀ, ਸਾਨੂੰ ਤਾਂ ਕੋਈ ਪਤਾ ਨਹੀਂ। ਸਾਡੇ ਤਾਂ ਵਿਕੀ ਜਾਂਦਾ ਜੀ ਪੂਰਾ।
ਵਿਕੀ ਜਾਂਦਾ ਹੈ?
ਹਾਂਜੀ, ਪੂਰਾ ਵਿਕੀ ਜਾਂਦਾ।
ਕੋਈ ਡਰ ਡਰ ਨਹੀਂ ਪੁਲਿਸ ਦਾ?
ਕੋਈ ਡਰ ਨਹੀਂ ਕਿਸੇ ਨੂੰ ਜੀ।
ਬੰਦ ਕਰਤਾ ਹੋਣਾ ਵੀਰੇ, ਪਰ ਸਾਡੇ ਪਿੰਡੋਂ ਨਹੀਂ ਬੰਦ ਕੀਤਾ।
ਕੀ ਹੋਣਾ, ਪੁਲਿਸ ਚੱਕ ਕੇ ਜਾਂਦੀ ਸ਼ਾਮ ਨੂੰ, ਸ਼ਾਮ ਨੂੰ ਚੱਕਿਆ ਬੰਦਾ ਤੜਕੇ ਨੂੰ ਘਰੇ।
ਹੂੰ।
ਦੱਸੋ ਵੀ ਇਹ ਕਿਵੇਂ ਹੋ ਸਕਦਾ ਵੀ ਬੰਦਾ ਵੀ ਚਿੱਟਾ ਬੰਦੇ ਤੋਂ ਮੌਜੂਦਾ ਚਿੱਟਾ ਫੜਿਆ ਹੋਵੇ, ਕੈਪਸੂਲ ਫੜੇ ਹੋਣ, ਪ੍ਰੈਗਾ ਕੈਪਸੂਲ ਜਿਹੜੇ ਵੱਜਦੇ ਆ ਉਹ ਫੜੇ ਹੋਣ, ਚਿੱਟਾ ਫੜਿਆ ਹੋਵੇ ਤੇ ਬੰਦਾ ਰਾਤ ਸ਼ਾਮ ਨੂੰ ਲੈ ਕੇ ਜਾਣ, ਤੜਕੇ ਨੂੰ ਘਰੇ, ਜਾਂ ਸਵੇਰ ਚੱਕਿਆ ਸ਼ਾਮ ਨੂੰ ਘਰੇ।
ਹੈਗੀ ਇਹ ਗੱਲ ਚਿੱਟੇ ਵਾਲੀ?
ਹਾਂਜੀ, ਫੁੱਲ ਆ ਜੀ।
ਹੈਗੀ ਇਹ ਗੱਲ?
ਦਸ ਬਾਰਾਂ ਮੁੰਡੇ ਮਰ ਗਏ।
ਦਸ ਬਾਰਾਂ ਮਰ ਗਏ?
ਹਾਂਜੀ, ਆ ਸਾਲ ਦੇ ਵਿੱਚ ਵਿੱਚ ਹੀ।
ਸਾਲ ਦੇ ਵਿੱਚ ਵਿੱਚ ਹੀ ਹੈਂ।
ਮੈਂ ਨਾ ਮੈਂ ਹੈਂਡੀਕੈਪਡ ਬੰਦਾ ਤੇ ਮੇਰੇ ਘਰ ਵਾਲੀ ਆ, ਉਹ ਬੋਲਦੀ ਵੀ ਨਹੀਂ, ਉਹਨੂੰ ਸੁਣਦਾ ਵੀ ਨਹੀਂ ਗਾ ਜੀ। ਮੈਂ ਆਟੋ ਚਲਾ ਕੇ ਟਾਈਮ ਪਾਸ ਕਰਦਾ ਜੀ, ਉਹ ਮੇਰਾ ਆਟੋ ਖੜਾ ਉਧਰ, ਮਾੜੀ ਵੀਡੀਓ ਮਾਰ ਲਓ ਭਲਾ ਦੀ। ਠੀਕ ਹੈ, ਆਟੋ ਚਲਾ ਕੇ ਟਾਈਮ ਪਾਸ ਕਰਦਾ। ਨਸ਼ਾ ਵਿਰੁੱਧ ਉਹ ਕਹਿੰਦੇ ਨਾ ਨਸ਼ਾ ਵਿਰੁੱਧ, ਸਾਡੇ ਤਿੰਨ ਬੱਚੇ ਆ, ਇੱਕ ਮੇਰਾ ਭਤੀਜਾ, ਦੋ ਮੇਰੇ ਆ, ਉਹ ਸਾਰੇ ਤਿੰਨੇ ਤਿੰਨੇ ਨਸ਼ਿਆਂ ਦੇ ਲੱਗੇ ਪਏ ਆ ਜੀ। ਨਸ਼ੇ ਵਿਰੁੱਧ ਕਿੱਥੇ ਰਹਿ ਗਏ ਜੀ?
ਤੁਹਾਡੀ ਹਾਲਤ ਇਹ ਹੈ।
ਹਾਂ, ਸਾਡੀ ਹਾਲਤ ਇਹ ਆ, ਮੈਂ ਹੈਂਡੀਕੈਪਡ ਬੰਦਾ, ਮੇਰੇ ਘਰ ਵਾਲੀ ਵੀ ਹੈਂਡੀਕੈਪਡ ਆ ਜੀ, ਦੋਨੇ ਜੀ ਹੈਂਡੀਕੈਪਡ ਆ। ਕੁਛ ਪੈਲਸਨ ਤੇ ਟਾਈਮ ਪਾਸ ਹੁੰਦਾ, ਕੁਛ ਉਹ ਆਟੋ ਚਲਾ ਕੇ ਮੈਂ ਟਾਈਮ ਪਾਸ ਕਰਦਾ।
ਠੀਕ ਹੈ।
ਤੇ ਉਹ ਐਦੂ ਐਦੂ ਹੋਰ ਕੀ ਬੰਦ ਕਰਨਗੇ, ਉਹ ਚੱਲੀ ਜਾਂਦਾ ਜੀ ਉਹ।
ਸਪੀਕਰ ਤੋਂ ਆਪਦੇ ਪਿੰਡ 'ਚ ਨਸ਼ਾ ਨਹੀਂ ਖਤਮ
ਨਾ ਹੋਇਆ ਨਹੀਂ ਜੀ, ਕੁਛ ਨਹੀਂ ਹੋਇਆ ਜੀ। ਮੈਂ ਉਹਨਾਂ ਨੂੰ ਸਪੀਕਰ ਸਾਹਿਬ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਨਾ ਮੈਨੂੰ ਬੈਟਰੀ ਵਾਲਾ ਆਟੋ ਦਵਾ ਦਿਓ ਤੇ ਉਹ ਸਾਈਕਲ ਦਵਾ ਦਿਓ ਜੀ, ਟਰਾਈ ਸਾਈਕਲ ਜਿਹੜਾ ਬੈਟਰੀ ਵਾਲਾ ਮਿਲਦਾ। ਮੈਨੂੰ ਕਹਿੰਦੇ ਵੀ ਤੂੰ ਸ- ਅਹ ਸੱਠ ਪਰਸੈਂਟ ਵਾਲੇ ਨੂੰ ਹੀ ਮਿਲਦਾ, ਤੂੰ ਅੱਸੀ ਪਰਸੈਂਟ ਸਰਟੀਫਿਕੇਟ ਬਣਾ ਲਾ। ਆਵੇ ਮੈਂ ਅੱਸੀ ਪਰਸੈਂਟ ਸਰਟੀਫਿਕੇਟ ਬਣਾਇਆ, ਉਹ ਉਹਨਾਂ ਨੇ ਮੈਨੂੰ ਰੈੱਡ ਕਰਾਸ ਦਫ਼ਤਰ ਘੱਲਿਆ। ਮੈਨੂੰ ਕਹਿੰਦੇ ਵੀ ਤੂੰ ਰੈੱਡ ਕਰਾਸ ਦਫ਼ਤਰ ਜਾ ਵੜਾ, ਉੱਥੇ ਤੈਨੂੰ ਆਟੋ ਦੇ ਦੇਣਗੇ, ਉਹ ਸਾਈਕਲ ਦੇ ਦੇਣਗੇ ਬੈਟਰੀ ਵਾਲਾ। ਪਰ ਉਹਨਾਂ ਨੇ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਸੁਣਾਈ ਨਹੀਂ ਕੀਤੀ ਕੋਈ, ਉਹ ਦਿੱਤਾ ਨਹੀਂ, ਹਜੇ ਤੱਕ ਮਿਲਿਆ ਨਹੀਂ।
ਸਪੀਕਰ ਦੀ ਸੁਣਵਾਈ ਹੈ ਨਹੀਂ ਹੈ?
ਹੈ ਨਹੀਂ। ਤੇ ਮੈਂ ਇਹਨਾਂ ਨੂੰ ਕਿਹਾ ਸੀਗਾ, ਸਪੀਕਰ ਸਾਹਿਬ ਦੇ ਪੀਏ ਨੂੰ ਵੀ ਕਿਹਾ ਸੀਗਾ, ਜਿਹੜਾ ਉਹ ਆ ਕੀ ਨਾਂ ਦਾ ਦੀਪਾ, ਇੱਧਰ ਸਾਡੇ ਅਹ, ਹੈਗਾ, ਤੇ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਵੀ ਤੁਸੀਂ ਦਵਾ ਦਿਓ, ਵੋਟਾਂ ਦਾ ਟਾਈਮ ਸੀਗਾ ਸਰਪੰਚੀ ਦਾ।
ਹਾਂ,
ਮੈਂ ਆਖਿਆ ਜੀ, ਉਹ ਕਹਿੰਦੇ ਨਾ ਚੱਲ ਆ ਸਰਪੰਚੀ ਜਿੱਤ ਲੈਣ ਦਿਓ, ਜਿਵੇਂ ਤੁਸੀਂ ਸ- ਸਪੀਕਰ ਸਾਹਿਬ ਨੂੰ ਜਿਤਾਇਆ ਸੀ ਉਵੇਂ ਤੁਸੀਂ ਜਿਤਾ ਦਿਓ। ਉਹ ਜਿੱਤ ਵੀ ਗਏ ਜੀ, ਉਹਨਾਂ ਨੇ ਕੋਈ ਵਾਅਦਾ ਨਹੀਂ ਪੂਰਾ। ਆਵੇ ਮੈਂ ਅੱਸੀ ਪਰਸੈਂਟ ਸਰਟੀਫਿਕੇਟ ਵੀ ਬਣਾ ਲਿਆ।
ਮਤਲਬ ਠੀਕ ਹੈ ਤੁਹਾਡੇ ਕੋਲ।
ਤੇ ਉਹ ਮੈਨੂੰ ਫੇਰ ਵੀ ਨਹੀਂ ਮਿਲਿਆ ਜੀ।
ਹਾਂਜੀ।
ਇੱਕ ਵੀਰ ਜੀ ਤੁਹਾਨੂੰ ਮੈਂ ਗੱਲ ਦੱਸਾਂ ਵੀ ਆ ਸੰਧਵਾਂ ਪਿੰਡ ਸਪੀਕਰ ਤੋਂ ਲੈ ਕੇ ਵੀ ਮੈਂਬਰ ਤੋਂ ਲੈ ਕੇ ਰਾਸ਼ਟਰਪਤੀ ਦਾ ਪਿੰਡ ਆ, ਬੱਸ ਨਹੀਂ ਰੁਕਣੀ ਮੇਰੇ ਪਿੰਡ।
ਹਾਂ ਹਾਂ, ਠੀਕ ਹੈ।
ਫਰੀਦਕੋਟ ਬੱਸ ਤੇ ਚੜ੍ਹ ਕੇ ਨਾ ਪੁੱਛ ਲਓ ਜੇ ਵੀ ਸੰਧਵਾਂ ਰੁਕੇਗਾ, ਉਹ ਕਹਿਣਗੇ ਨਾ ਵੀ ਚੰਡੀਗੜ੍ਹ ਦੀ ਸਵਾਰੀ ਨਹੀਂ ਚੱਕਣੀ ਯਾਰ ਅਸੀਂ।
ਹਾਂ,
ਇਹਨੂੰ ਚੰਡੀਗੜ੍ਹ ਦੱਸਦੇ ਸਾਡੇ ਪਿੰਡ ਨੂੰ।
ਅੱਛਾ।
ਇਹ ਨਾਂ ਚਾ ਚੰਡੀਗੜ੍ਹ।
ਅੱਛਾ।
ਊਂ ਨਹੀਂ।
ਠੀਕ ਹੈ।
ਫਰੀਦਕੋਟ, ਹਾਂਜੀ, ਫਰੀਦਕੋਟ ਬੱਸ ਸਟੈਂਡ 'ਚ ਪੁੱਛੋਗੇ ਨਾ ਸੰਧਵਾਂ ਰੁਕਣਾ, ਉਹ ਕਹਿਣਗੇ ਵੀ ਚੰਡੀਗੜ੍ਹ ਦੀ ਸਵਾਰੀ ਨਹੀਂ। ਆ ਬੱਚੇ ਆ, ਆ ਕੁੜੀਆਂ।
ਅਸੀਂ ਸਟੂਡੈਂਟ ਹੈਗੇ, ਕਾਲਜ ਜਾਣਾ ਹੁੰਦਾ, ਲੇਟ ਹੋ ਜਾਂਦੇ ਆ ਤੇ ਬੱਸ ਕੋਈ ਰੁਕਦੀ ਨੀ ਗੀ। ਨਾ ਬੱਸ ਸਟੈਂਡ ਚੱਜ ਦਾ ਬਣਾਇਆ ਵਾ, ਇੰਨਾ ਟਾਈਮ ਹੋ ਗਿਆ ਟੁੱਟਿਆ ਬੱਸ ਸਟੈਂਡ, ਨਾ ਉੱਥੇ ਬਹਿਣ ਨੂੰ ਤਾਂ। ਜਦੋਂ ਗਰਮੀ ਹੁੰਦੀ ਧੁੱਪੇ ਖੜੇ ਮਾਰੇ ਜਾਂਦੇ ਅਸੀਂ ਪਸੀਨੇ ਨਾਲ, ਤੇ ਘੰਟਾ ਘੰਟਾ ਬੱਸ ਨਹੀਂ ਰੁਕਦੀ।
ਮਤਲਬ ਤੁਹਾਡੇ ਪਿੰਡ 'ਚ ਬੱਸ ਵੀ ਨਹੀਂ ਰੁਕਦੀ ਹੈ?
ਕੋਈ ਵੀ ਨਹੀਂ ਰੁਕਦੀ।
ਉਹ ਵੀਰੇ ਯਾਰ ਨਲਕਾ ਹੀ ਇੱਕ ਆ, ਉਹ ਕੁੜੀ ਆ ਪੱਚੀ ਸਾਲ ਹੋ ਗਏ ਲੱਗੇ ਨੂੰ, ਮੇਰੀ ਦਾਦੀ ਸਰਪੰਚ ਨਹੀਂ ਸੀ ਜਦੋਂ ਲੱਗਾ। ਤੇ ਜਿਹੜਾ ਅੱਡਾ ਬਣਿਆ ਪਰਲੇ ਪਾਸੇ ਉਹ ਮੇਰੀ ਦਾਦੀ ਨੇ ਬਣਵਾਇਆ, ਔਰਲਾ ਅੱਡਾ ਜਿਹੜਾ ਨੀਵਾਂ ਆ ਨਾ ਉਹ ਰਾਸ਼ਟਰਪਤੀ ਮੌਕੇ ਦਾ ਬਣਿਆ, ਪੰਜਾਹ ਸਾਲ ਕੋਈ ਸੱਤਰ ਸਾਲ ਹੀ ਹੋ ਗਏ ਹੋਣਗੇ, ਇੱਟ ਵੀ ਨਹੀਂ ਲੱਗੀ ਦਿਖਾਈ ਕਿਤੇ।
ਇੱਟ ਵੀ ਨਹੀਂ।
ਹਾਂਜੀ
ਜੀ। ਤਾਂ ਗੱਲਬਾਤ ਕਿੱਧਰ ਕੀ ਮੰਨਦੇ ਹੋ, ਮਤਲਬ ਇਸੇ ਕਰਕੇ ਕਾਗਜ਼ ਰੱਦ ਹੋ ਰਹੇ ਆ ਵੀ ਮਤਲਬ ਪਿੰਡ ਦੇ ਵਿੱਚੋਂ ਡਰ ਆ ਉਹਨਾਂ ਨੂੰ ਵੀ ਕਿਤੇ ਹਾਰ ਨਾ, ਆਪਦੇ ਪਿੰਡ 'ਚ ਹੀ ਨਾ ਹਾਰ ਜਾਈਏ?
ਵੱਡੀ ਗੱਲ ਤਾਂ ਇਹੀ ਹੈ ਜੀ, ਇਹੀ ਡਰ ਹੈ।
ਹਾਂ,
ਲੋਕਾਂ ਨੇ ਫਤਵਾ ਸੋਚੀ ਬੈਠੇ ਆ ਵੀ ਕੀ ਦੇਣਾ ਹੈ। ਹੁਣ ਇਹੀ ਉਹਨਾਂ ਨੂੰ ਡਰ ਖਾ ਰਿਹਾ ਵੀ ਕਿਵੇਂ ਨਾ ਕਿਵੇਂ ਇਹਨਾਂ ਦੇ ਕਾਗਜ਼ ਰਿਜੈਕਟ ਕਰਾਈਏ ਜੀ। ਬਾਕੀ ਨੰਬਰ ਦੋ ਗੱਲ ਇਹ ਆ ਜੀ, ਜਿਹੜਾ ਉਹਨਾਂ ਦੂਜਾ ਕੈਂਡੀਡੇਟ ਆ ਜੀ ਇਹਨਾਂ ਦਾ, ਉਹ ਜੱਦੀ ਪੁਰਸੀ ਆਪਦੇ ਘਰ 'ਚ ਰਹਿ ਰਹੇ ਆ ਜੀ।
ਠੀਕ ਹੈ।
ਸਾਰਾ ਪਰਿਵਾਰ ਜੀ। ਹੁਣ ਇਹ ਜਿਹੜਾ ਰੈਂਪ ਬਣਿਆ ਉਹਨਾਂ ਦੇ ਘਰ ਦੇ ਉੱਤੇ ਜੀ, ਸੜਕ ਦੇ ਅੱਧੀ ਰੋਕੀ ਬੈਠੇ ਆ ਜੀ, ਉਹਦੀ ਖਾਤਰ ਆਬਜੈਕਸ਼ਨ ਲਾਇਆ ਸੀਗਾ ਜੀ। ਹੁਣ ਉਹਦੀ ਖਾਤਰ ਇਹ ਕਹਿ ਰਹੇ ਆ ਜੀ ਵੀ ਇੱਥੇ ਰਹਿ ਨਹੀਂ ਰਿਹਾ, ਵੀ ਇਹਦਾ ਘਰ ਹੀ ਨਹੀਂ, ਵੀ ਇਹਦਾ ਬਾਹਰ ਰਹਿ ਰਹੇ ਆ ਰਜਨੀ ਕੌਰ, ਵੀ ਇੱਥੇ ਰਹਿੰਦੇ ਨਹੀਂ। ਜਾ ਕੇ ਉਹਦੀ ਪੜਤਾਲ ਕੀਤੀ ਜਾਵੇ ਜੀ, ਤੁਹਾਡੇ ਨਾਲ ਚੱਲਦੇ ਆ ਜੀ, ਉਹਦਾ ਘਰ ਵੇਖਿਆ ਜਾਵੇ, ਪੜਤਾਲ ਕਰਕੇ ਉਹ
ਮਤਲਬ ਆਪ ਜਿਹੜਾ ਉਹਨਾਂ ਦਾ ਉਮੀਦਵਾਰ ਆ ਉਹਦੇ ਬਾਰੇ ਇਹ ਗੱਲ ਕਹਿ ਰਹੇ ਵੀ ਜਿਹੜਾ ਉਹ ਰੈਂਪ ਤੇ ਉਹਨਾਂ ਨੇ ਕਬਜ਼ਾ ਕੀਤਾ, ਉਹ ਜਗ੍ਹਾ ਹੀ ਨਹੀਂ,
ਵੀ ਇਹਦਾ ਜਗ੍ਹਾ ਹੀ ਨਹੀਂ, ਜਗ੍ਹਾ ਹੀ ਨਹੀਂ ਇਹਦੀ, ਵੀ ਇਹਦਾ ਹੋਰ ਕਿਤੇ ਰਹਿ ਰਹੀ ਆ।
ਜੀ।
ਆਹ ਕਰਕੇ ਤੁਸੀਂ ਤੁਹਾਨੂੰ ਨਾਲ ਜਾ ਕੇ ਵਿਖਾ ਵੀ ਸਕਦੇ ਆ ਜੀ। ਤੁਸੀਂ ਪਿੰਡ ਦੇ ਮੋਹਤਬਾਰ ਇੱਥੋਂ ਹੁਣ ਹੋਰ ਗੱਲ ਬਣਾਈ ਆ ਜੀ, ਦੋ ਚਾਰ ਬੰਦਿਆਂ ਨੇ ਪ੍ਰਸ਼ਾਸਨ ਦੀ ਸਹਾਇਤਾ ਤੇ ਇੱਕ ਖਾਲ ਐਪਲੀਕੇਸ਼ਨ ਲੈ ਕੇ ਇੱਥੋਂ ਸਾਈਨ ਕਰਾ ਕੇ ਉਹ ਦੇ ਆਬਜੈਕਸ਼ਨ ਲਾ ਵੀ ਪੂਰਤੀ ਕਰ ਰਹੇ ਆ ਵੀ ਇਹ ਇਹਦੇ ਇੱਥੇ ਨਹੀਂ ਰਹਿ ਰਹੀ। ਕੋਈ ਚੰਦ ਕੁ ਜਿਹੜੇ ਚਹੇਤੇ ਉਹਨਾਂ ਦੇ, ਇਹ ਉਹਨਾਂ ਨੇ ਇਤਰਾਜ਼ ਦੀ ਪੂਰਤੀ ਕਰਕੇ ਵੀ ਕਿਵੇਂ ਨਾ ਕਿਵੇਂ ਇਹਨਾਂ ਦੇ ਕਾਗਜ਼ ਰਿਜੈਕਟ ਕੀਤੇ ਜਾਣ ਜੀ। ਹਾਂਜੀ।
ਸਾਡੇ ਨਾਲ ਸੰਧੂ ਸਾਹਿਬ ਵੀ ਨੇ, ਹਲਕਾ ਇੰਚਾਰਜ ਨੇ ਕੋਟਕਪੂਰਾ ਦੇ ਕਾਂਗਰਸ ਤੋਂ। ਕੀ ਮੰਨਦੇ ਹੋ ਜੀ, ਮਤਲਬ ਕੱਲ੍ਹ ਤਾਂ ਸਪੀਕਰ ਸਾਹਿਬ ਬੜਾ ਕਹਿ ਰਹੇ ਸੀ ਕਿ ਵਿਰੋਧੀਆਂ ਨੂੰ ਚਾਹ ਵੀ ਪਿਆਵਾਂਗੇ, ਸਤਿਕਾਰ ਵੀ ਕਰਾਂਗੇ, ਅੱਜ ਇਹ ਆਪਦੇ ਪਿੰਡ 'ਚ ਹੀ ਰੌਲਾ ਪੈ ਗਿਆ ਵੀ ਇੱਕ ਪੁਲੀ ਬਣਨ ਤੇ ਆਬਜੈਕਸ਼ਨ ਲੱਗਣੀ ਸ਼ੁਰੂ ਹੋ ਗਈਆਂ।
ਭਾਈ ਜੀ, ਇਹ ਤਾਂ ਉਹਨਾਂ ਦੇ ਸਾਨੂੰ ਉਦੋਂ ਹੀ ਪਤਾ ਸੀ ਵੀ ਜਿਹੜਾ ਇੰਨਾ ਪਿਆਰ ਦੀਆਂ ਗੱਲਾਂ ਕਰ ਰਹੇ ਆ, ਇਹ ਗਿੜਗੜਾ ਰਹੇ ਆ ਵੀ ਅਸੀਂ ਬੜਾ ਪਿਆਰ ਕਰਦੇ ਹਾਂ। ਅਸੀਂ ਉਹਨਾਂ ਦੇ ਫਿਤਰਤ ਨੂੰ, ਉਹਨਾਂ ਦੇ ਅੰਦਰਲੇ ਨੂੰ ਸਾਰਾ ਪੰਜਾਬ ਜਾਣਦਾ ਵੀ ਇਹ ਆਮ ਆਦਮੀ ਪਾਰਟੀ, ਖਾਸ ਕਰਕੇ ਕੁਲਤਾਰ, ਇਹ ਬਹੁਤ ਝੂਠਾ ਬੰਦਾ। ਜਦੋਂ ਇਹ ਮਿੱਠੀਆਂ ਮਿੱਠੀਆਂ ਗੱਲਾਂ ਹੁਣ ਤੱਕ ਕਰਦਾ ਰਿਹਾ, ਭਾਵੇਂ ਧਰਮ ਦੀਆਂ ਗੱਲਾਂ ਸੀ ਜਾਂ ਪੰਜਾਬ ਦੀਆਂ ਗੱਲਾਂ ਸੀ, ਜਦੋਂ ਇਹ ਜਿੱਤਿਆ ਸੀ ਇਹਨੇ ਇਹ ਗੱਲ ਕਹੀ ਸੀ ਵੀ ਮੈਂ ਚਿੱਟਾ ਤਾਂ ਕੀ ਚਿੱਟਾ ਰੁਮਾਲ ਨਹੀਂ ਸੀ ਰੱਖਣ ਦੇਣਾ ਕਿਸੇ ਨੂੰ। ਤੇ ਅੱਜ ਜੋ ਪਿੰਡ ਦੇ ਵਿੱਚ ਤੁਸੀਂ ਸੁਣ ਰਹੇ ਆ ਵੀ ਕੀ ਹਾਲ ਬੁਰਾ ਇਸ ਪਿੰਡ ਦਾ। ਵੇਖੋ, ਮੈਨੂੰ ਹੈਰਾਨਗੀ ਹੁੰਦੀ ਆ ਵੀ ਦੋਸ਼ ਕਿਹਦੇ ਤੇ ਲੱਗੇ ਕੈਂਡੀਡੇਟ ਤੇ? ਗੁਰਵਿੰਦਰ ਕੌਰ ਲੜਕੀ ਜਿਹੜੀ ਲਾਅ ਗ੍ਰੈਜੂਏਟ ਆ, ਉਹਦੇ ਤੇ ਦੋਸ਼ ਲਾਇਆ ਵੀ ਇਹਨਾਂ ਨੇ ਨਾਲਾ ਭਰਤਾ, ਪਾਣੀ ਦੀ ਸਪਲਾਈ ਰੋਕਤੀ। ਇਸੇ ਤਰ੍ਹਾਂ ਸਾਡੀ ਮੌੜ ਪਿੰਡ ਤੋਂ ਇੱਕ ਕੈਂਡੀਡੇਟ ਨੇ, ਸੱਠ ਪੈਂਹਠ ਸਾਲ ਦੀ ਉਹਨਾਂ ਦੀ ਉਮਰ ਆ, ਉਹ ਵੀ ਲੇਡੀ ਕੈਂਡੀਡੇਟ ਆ, ਖਾਰਾ ਜੋਨ ਆ ਉਹਨਾਂ ਦਾ। ਉਹਨਾਂ ਦੇ ਉੱਤੇ ਹੁਣੇ ਮੈਂ ਗੱਲ ਕੀਤੀ ਸੀ ਪਟਵਾਰੀ ਨਾਲ, ਮੈਨੂੰ ਪਤਾ ਲੱਗਿਆ ਪਹਿਲਾਂ ਤਾਂ ਇਹਨਾਂ ਨੇ ਪੰਚਾਇਤ ਮਹਿਕਮੇ ਤੋਂ ਉਹਨਾਂ ਤੇ ਆਬਜੈਕਸ਼ਨ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਕੋਈ ਬਣਦੀ ਨਹੀਂ ਸੀ ਗੱਲ। ਫਿਰ ਉਹਨਾਂ ਦੇ ਪਿੰਡ ਖਾਲਾ ਇੱਕ ਟੁੱਟਿਆ, ਉਹਨਾਂ ਦੇ ਖੇਤ 'ਚ ਵੀ ਹੈ ਨਹੀਂ ਦੂਰ, ਉਹ ਹੁਣ ਇੱਕ ਆਬਜੈਕਸ਼ਨ ਲਵਾਤਾ ਜੀ ਇਹ ਨਹਿਰ ਮਹਿਕਮੇ ਦੇ ਖਾਲਾ ਇਹਨਾਂ ਨੇ ਤੋੜਿਆ, ਇੱਕ ਲੇਡੀ ਪੈਂਹਠ ਸਾਲ ਦੀ ਖਾਲਾ ਤੋੜ ਰਹੀ ਹੈ। ਹੁਣ ਮੇਰੀ ਹੁਣੇ ਲਾਈਵ ਮੈਂ ਲੋਕੇਸ਼ਨ ਬਣਾਈ ਹੈ, ਪਟਵਾਰੀ ਨੂੰ ਫੋਨ ਕੀਤਾ ਸੀ, ਉਹਨੇ ਰਿਕਾਰਡਿੰਗ ਕੀਤੀ ਹੈ, ਛੇ ਵੱਜ ਕੇ ਅੱਠ ਮਿੰਟ ਤੇ ਫੋਨ ਤੁਹਾਨੂੰ ਮੈਂ ਵਿਖਾ ਵੀ ਦੇਊਂਗਾ। ਪਟਵਾਰੀ ਵਿਚਾਰਾ ਕਹਿ ਰਿਹਾ, ਪਹਿਲਾਂ ਮੇਰੀ ਥੋੜ੍ਹੀ ਦੇਰ ਪਹਿਲਾਂ ਗੱਲ ਹੋਈ ਸੀ, ਕਹਿੰਦਾ ਜੀ ਸਾਡੇ ਕੋਲ ਕੋਈ ਇਹੋ ਜਿਹੀ ਰਿਪੋਰਟ ਨਹੀਂ ਆਈ। ਹੁਣ ਉਹ ਕਹਿ ਰਿਹਾ ਵੀ ਮੇਰੀ ਜੀ ਮੈਨੂੰ ਤਾਂ ਹੁਣੇ ਰਿਪੋਰਟ ਆਈ ਹੈ। ਮੈਂ ਅਸੀਂ ਕਿਹਾ ਜ਼ਰੂਰ ਉਹਨੂੰ ਵੀ ਭਾਈ ਗਲਤ ਰਿਪੋਰਟ ਨਾ ਕਰੀ। ਜਦੋਂ ਕਿ ਤਿੰਨ ਵਜੇ ਤੱਕ ਆਬਜੈਕਸ਼ਨ ਲੈਣ ਦਾ ਟਾਈਮ ਸੀ, ਦੋ ਤਿੰਨ ਘੰਟੇ ਤੱਕ ਤੁਸੀਂ ਆਬਜੈਕਸ਼ਨ ਦੂਰ ਕਰਾ ਸਕਦੇ ਸਰਕਾਰ। ਐਸਡੀਐਮ ਕੋਟਕਪੂਰਾ ਨੇ ਸਾਨੂੰ ਇਹ ਕਿਹਾ ਵੀ ਇੱਥੇ ਤਾਂ ਜੀ ਸੱਤਰ ਅੱਸੀ ਇਤਰਾਜ਼ ਲੱਗੇ ਆ, ਇੱਕ ਸੌ ਉੱਨੀ ਕਾਗਜ਼ ਆ, ਅੱਸੀ ਇਤਰਾਜ਼ ਲੱਗੇ ਆ। ਉਹਦੇ ਵਿੱਚ ਆਮ ਆਦਮੀ Punjab ਦੀ ਕਾਂਗਰਸ, ਅਕਾਲੀ ਤੇ ਭਾਜਪਾ ਜਾਂ ਕੋਈ ਹੋਰ ਇੰਡੀਪੈਂਡੈਂਟ, ਉਹ ਸਾਰਿਆਂ ਦੇ ਉੱਤੇ ਇਤਰਾਜ਼ ਲਾਤੇ ਇਹਨਾਂ ਨੇ, ਭਾਵੇਂ ਕੈਂਡੀਡੇਟ ਸੀ ਪਾਰਟੀ ਦਾ ਜਾਂ ਕਵਰਿੰਗ ਕੈਂਡੀਡੇਟ ਸੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿੱਥੇ ਕਾਗਜ਼ ਖੋਲੇ ਪਾੜ ਤੇ ਉੱਥੇ ਇਹ ਹੋ ਗਿਆ, ਜਿੱਥੇ ਕਾਗਜ਼ ਭਰ ਭਰਵਾ ਤੇ ਉੱਥੇ ਕਾਗਜ਼ ਰਿਜੈਕਟ ਕਰਾ
ਉੱਥੇ ਰਿਜੈਕਟ ਹੋ ਰਹੇ ਆ।
ਜਿਹੜੇ ਪੰਚਾਇਤ ਸੈਕਟਰੀ ਆ, ਹੁਣ ਉਹਨਾਂ ਦੇ ਫੋਨ ਬੰਦ ਆ ਰਹੇ ਆ। ਇਹਨਾਂ ਨੇ ਬਿਲਕੁਲ ਸਹੀ ਗੱਲ ਦੱਸੀ ਆ, ਜਿਹੜਾ ਇੱਥੋਂ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਉਹਦਾ ਘਰ ਤਿੰਨ ਤਿੰਨ ਫੁੱਟ ਉਹਨਾਂ ਨੇ ਗਲੀ ਰੋਕੀ ਆ। ਇਹ ਤਾਂ ਵਿਚਾਰਿਆਂ ਨੇ ਰੋਕਿਆ ਹੀ ਕੁਛ ਨਹੀਂ। ਇਹਨਾਂ ਨੇ ਸਾਡੇ ਕਾਂਗਰਸ ਅਕਾਲੀ ਦੇ ਕੈਂਡੀਡੇਟ ਤੇ ਕਿਸੇ ਤੇ ਇਹ ਦੋਸ਼ ਲਾਇਆ ਵੀ ਇਹਨਾਂ ਨੇ ਜੀ ਵਾਟਰ ਵਰਕਸ ਦੀਆਂ ਪਾਈਪਾਂ ਭੰਨਤੀਆਂ। ਸਾਡੇ ਕੋਲ ਸਬੂਤ ਆ, ਅਫਸਰਾਂ ਨੇ ਇਹ ਵੀ ਜਵਾਬ ਦਿੱਤਾ ਕਈਆਂ ਨੇ ਇਹਨਾਂ ਨੂੰ ਵੀ ਇਹਨਾਂ ਨੇ ਨਹੀਂ ਭੰਨੀਆਂ। ਪਰ ਇੱਥੋਂ ਤੱਕ ਗਿਰੀ ਆ ਸ਼ਿਕਾਇਤ ਤੇ ਸ਼ਿਕਾਇਤ, ਅੱਗੋਂ ਕਿਸੇ ਹੋਰ ਨੂੰ ਲਿਖਾ ਲੈਂਦੇ ਆ, ਕਿਸੇ ਹੋਰ ਨੂੰ ਲਿਖਾ ਲੈਂਦੇ ਆ। ਇਸ ਵੇਲੇ ਸਾਢੇ ਛੇ ਵੱਜ ਚੁੱਕੇ ਆ, ਅਜੇ ਵੀ ਅਫਸਰ ਇਹਨਾਂ ਦੀਆਂ ਰਿਪੋਰਟਾਂ ਕਰੀ ਜਾਂਦੇ ਆ।
ਮਤਲਬ ਇਹ ਸੰਧੂ ਸਾਹਿਬ, ਇਹ ਤਾਂ ਜਿਵੇਂ ਹੁਣ ਇਹ ਕਹਿੰਦੇ ਵੀ ਆਹ ਪੁਲੀ ਹੁਣ ਬੰਦੇ ਨੇ ਘਰ 'ਚ ਲੰਘਣਾ, ਉਹ ਤਾਂ ਪੁਲੀ ਬਣਾਊਗਾ ਹੀ, ਚਾਹੇ ਉਹ ਪੱਕਾ ਖਾਲ ਹੋਵੇ, ਕੱਚਾ ਖਾਲ ਹੋਵੇ, ਸੀਵਰੇਜ ਦੀ ਨਾਲੀ ਹੋਵੇ, ਕੁਛ ਹੋਵੇ। ਮਤਲਬ ਇਹ ਤਾਂ ਉਹ ਚੀਜ਼ ਹੋ ਗਈ ਵੀ ਖਾਂਦੇ ਦੀ ਦਾੜੀ ਹਿਲਦੀ ਹੈ, ਇਹ ਉਹ ਉਹ ਵਾਲੀ ਗੱਲ ਹੋ ਗਈ।
ਬਾਈ ਜੀ, ਆਪਾਂ ਫਰੀਦਕੋਟ ਜਾਂਦੇ ਆ, ਐਡੀਆਂ ਐਡੀਆਂ ਨਹਿਰਾਂ ਲੰਘਦੇ ਆਪਾਂ, ਨਹਿਰਾਂ ਦੇ ਉੱਤੇ ਸੜਕ ਬਣਾ ਕੇ ਲੰਘੇ, ਪੁਲ ਬਣਾ ਕੇ ਲੰਘੇ ਆ।
ਹਾਂ,
ਜੇ ਹੁਣ ਇੱਥੇ ਸੜਕ ਆ, ਆ ਖਾਲ ਬਣਿਆ, ਕਿਵੇਂ ਟੱਪੂ ਕੋਈ?
ਹੂੰ
ਖਾਲੇ ਦੇ ਉੱਤੋਂ ਟੱਪੂ, ਨਾਲੇ ਇੱਕ ਘਰ ਆ ਕੋਈ, ਤੁਸੀਂ ਦੂਰ ਦੂਰ ਨਿਗਾਹ ਬਣਾ, ਇੱਕ ਕਿਲੋਮੀਟਰ ਦਾ ਘੱਟੋ ਘੱਟ ਆਬਾਦੀ ਆ, ਇਹ ਸਾਰੀ ਖਾਲੇ ਦੇ ਉੱਤੇ ਹੀ ਆ। ਇਹ ਤਾਂ ਬਿਲਕੁਲ ਵੇਖੋ, ਇਹਨਾਂ ਨੂੰ ਇਹ ਚਾਹੀ ਇਹ ਇਹਨਾਂ ਨੂੰ ਪਤਾ ਲੱਗ ਗਿਆ ਵੀ ਲੋਕਾਂ ਨੇ ਸਾਡੇ ਐਤਕੀ ਸਾਨੂੰ ਵੋਟਾਂ ਨਹੀਂ, ਸਾਨੂੰ ਜੁੱਤੀਆਂ ਮਾਰਨੀਆਂ। ਇਹਨਾਂ ਨੇ ਕਿਹਾ ਵੀ ਲੋਕਾਂ ਕੋਲ ਜਾਣ ਦੀ ਲੋੜ ਹੀ ਨਾ ਪਵੇ, ਆਪਦਾ ਜੋ ਹਰਬਾ ਵਰਤਿਆ ਜਾਂਦਾ ਅੱਜ ਵਰਤੀਏ। ਅੱਜ ਵੇਖੋ, ਅਜੇ ਤੱਕ ਕੈਂਡੀਡੇਟਾਂ ਦੀ ਕੋਈ ਲਿਸਟ ਨਹੀਂ ਲੱਗੀ ਉੱਥੇ, ਤੇ ਮੈਨੂੰ ਲੱਗਦਾ ਇਹ ਅੱਜ ਰਾਤ ਨੂੰ ਨਹੀਂ ਲੱਗਣੀ, ਇਹ ਸੁਬਾਹ ਸੁਬਾਹ ਲਾਉਣਗੇ ਚੋਰੀ ਛਿਪੇ ਤੇ ਅਫਸਰ ਭੱਜਣਗੇ ਹਾਂ
ਭੱਜਣਗੇ। ਜੀ।
ਇਹ ਇਲੈਕਸ਼ਨ ਸ਼ਾਮ ਦਾਮ ਦੰਡ ਬੇਦ ਨਾਲ ਲੜਿਆ ਜਾ ਰਿਹਾ। ਤੁਸੀਂ ਵੇਖੋ ਵੀ ਇੱਕ ਵਾਰੀ ਘਰ ਦਿਖਾਓ, ਘਰ ਕਿੱਥੇ ਆ ਤੇ ਆਹ ਪੁਲੀ ਜਿਹੜੀ ਹੈਗੀ ਆ ਇਹ ਇਹ ਕਿੱਥੇ ਆ। ਘਰ ਪੁਲੀ ਤੋਂ ਪਿੱਛੇ ਹੀ ਘਰ ਬਣਿਆ ਹੋਇਆ। ਜਾਂ ਤਾਂ ਸਪੀਕਰ ਸਾਹਿਬ ਕੀ ਮੈਂ ਪੂਰੀ ਆਮ ਆਦਮੀ ਪਾਰਟੀ ਨੂੰ ਬੇਨਤੀ ਕਰਦਾ ਵੀ ਗਾਂਹ ਤੋਂ ਇਹਨਾਂ ਦੇ ਘਰਾਂ ਵੋਟਾਂ ਵੀ ਨਾ ਮੰਗਣ ਆਇਓ। ਜੇ ਕਬਜ਼ਾ ਕਹਿੰਦੇ ਨਾ, ਇਹਨਾਂ ਦੇ ਘਰੇ ਵੋਟਾਂ ਵੀ ਮੰਗਣ ਆਇਓ, ਜੇ ਵੋਟਾਂ ਮੰਗਣੀ ਤਾਂ ਫਿਰ ਇਹੋ ਜਿਹਾ ਪੁੱਲ ਬਣਾਓ ਵੀ ਸਿੱਧਾ ਲਿਫਟ ਲੱਗੀ ਹੋਵੇ ਤੇ ਅਗਲਾ ਘਰੇ ਉਤਰੇ, ਪੁੱਛਣ ਵਾਲਾ ਹੋਵੇ ਵੀ ਕਿਸੇ ਨੇ ਜਾਣਾ ਹੋਵੇ, ਕਿਸੇ ਜਵਾਕ ਨੇ ਟੱਪਣਾ ਹੋਵੇ, ਉੱਤੋਂ ਹਵਾ 'ਚ ਟੱਪ ਜਾਊਗਾ। ਕਮਾਲ ਕਰਤੀ ਯਾਰ ਤੁਸੀਂ ਯਾਰ, ਕਿੱਥੋਂ ਆਏ ਆ ਤੁਸੀਂ ਯਾਰ? ਇਹ ਹੈਗੀ ਆਮ ਆਦਮੀ ਪਾਰਟੀ। ਕਹਿੰਦੇ ਅਸੀਂ ਆਮ ਘਰਾਂ ਦੇ ਆ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਝੂਠ ਪਖੰਡ ਮਾਰ ਕੇ ਸ਼ਾਮ ਦਮ ਦੰਡ ਬੇਦ ਨਾਲ ਇਲੈਕਸ਼ਨ ਲੜੀ ਜਾਂਦੇ ਆ। ਫਿਟੇ ਲਾਹਨਤ ਹੈ ਤੁਹਾਡੀ।
ਤਾਂ ਗੱਲਬਾਤ ਕੀਤੀ ਪਿੰਡ ਸੰਧਵਾਂ ਦੇ ਵਿੱਚ ਆ, ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਪਿੰਡ ਹੈ, ਉੱਥੇ ਇੱਕ ਇਹ ਵਿਰੋਧ ਖੜਾ ਹੋਇਆ ਹੈ ਕਿ ਸਪੀਕਰ ਦੇ ਪ੍ਰੈਸ਼ਰ 'ਚ ਕਹਿ ਲਈਏ ਜਾਂ ਉਹਨਾਂ ਵੱਲੋਂ ਕਹਿ ਲਈਏ, ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਖਿਲਾਫ ਜਿਹੜੇ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਕਾਗਜ਼ ਰੱਦ ਕਰਾਉਣ ਲਈ ਬਹਾਨਾ ਇਹ ਬਣਾਇਆ ਗਿਆ। ਮੈਂ ਇੱਕ ਵਾਰ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦੇਵੇ ਕਿ ਆਹ ਘਰ ਨੇ, ਆਹ ਪਿੱਛੇ ਘਰ ਆ, ਜਿਹੜੇ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਇੱਥੋਂ ਦੀ ਆ ਖਾ ਜਿਹੜਾ ਖਾਲਾ ਲੰਘਦਾ ਉਹਦੇ ਉੱਤੇ ਆ ਪੁਲੀ ਕਿਉਂ ਬਣਾਈ ਹੈ, ਕਿਉਂਕਿ ਪਾਣੀ ਤਾਂ ਕ੍ਰਾਸ ਹੋ ਰਿਹਾ, ਬਸ ਆਹ ਪੁਲੀ ਬਣਾ ਕੇ ਆਪਦੇ ਘਰ ਨੂੰ ਕਿਉਂ ਜਾਂਦੇ ਆ, ਇਹ ਚੀਜ਼ ਦਾ ਜਿਹੜਾ ਇਤਰਾਜ਼ ਲਗਾਇਆ ਗਿਆ। ਤਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਪਿੰਡ ਦੇ ਵਿੱਚ ਵਿਕਾਸ ਨਹੀਂ ਹੋਇਆ, ਪਿੰਡ ਦੀ ਬਾਂਹ ਨਹੀਂ ਫੜੀ, ਪਿੰਡ 'ਚ ਨਸ਼ਾ ਵਿਕਦਾ, ਜਿਹਦੇ ਕਰਕੇ ਡਰ ਹੈ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਕਿ ਉਹ ਹਾਰ ਨਾ ਜਾਣ, ਜਿਹਦੇ ਕਰਕੇ ਉਹ ਆਪਣੇ ਵਿਰੋਧੀਆਂ ਦੇ ਕਾਗਜ਼ ਰੱਦ ਕਰਾ ਰਿਹਾ ਤੇ ਸਿੱਧਾ ਜਿਹੜੀ ਆ ਉਹ ਜਿੱਤਣ ਦੀ ਕੋਸ਼ਿਸ਼ ਕਰ ਰਿਹਾ। ਜੀ,
ਇਹ ਭਾਰਤ ਦਾ ਸਭ ਤੋਂ ਸੋਹਣਾ ਪਿੰਡ ਹੈ।
ਉਹਦੇ ਡਰ ਕਰਕੇ, ਕਿਉਂਕਿ ਕਾਰਨ ਕੀ ਹੈ, ਇੱਥੇ ਕਿਤੇ ਤਾਂ ਨਾਲਾ ਉੱਚਾ, ਸੜਕ ਨੀਵੀਂ ਆ, ਕਿਤੇ ਸੜਕਾਂ ਟੁੱਟੀਆਂ ਪਈਆਂ, ਕਿਤੇ ਪੰਚਾਇਤ ਭਵਨ, ਕਿਤੇ ਕੁਛ, ਕਦੇ ਕੁਛ। ਤੁਸੀਂ ਜਾਓਗੇ ਹਰੇਕ ਪਾਸੇ ਬੁਰਾ ਹਾਲ ਹੈ। ਵੀ ਇਹਨਾਂ ਨੂੰ ਇਹ ਸੀ ਵੀ ਇੰਨੇ ਸੋਹਣੇ ਪਿੰਡ ਦੇ ਵਿੱਚ ਸਾਨੂੰ ਵੋਟਾਂ ਜੇ ਨਾ ਪਈਆਂ, ਅਸੀਂ ਕਾਗਜ਼ ਹੀ ਰੱਦ ਕਰਾ ਦਿੰਨੇ।
ਜੀ ਜੀ।
ਤੇ ਜੇ ਤੁਸੀਂ ਜਿੱਤਣਾ ਹੀ ਹੈ ਇਸ ਤਰ੍ਹਾਂ, ਫਿਰ ਸਾਨੂੰ ਤੁਸੀਂ ਮਿਠਾਈ ਦਾ ਡੱਬਾ ਦੇ ਦਿਓ, ਅਸੀਂ ਤੁਹਾਡੇ ਮੂੰਹ ਦੇ ਵਿੱਚ ਲੱਡੂ ਵੀ ਪਾ ਦਿੰਨੇ ਹਾਂ, ਅਸੀਂ ਹਾਰ ਵੀ ਲਿਆਉਂਦੇ ਹਾਂ, ਅਸੀਂ ਹਾਰ ਵੀ ਨਾਲੇ ਸਪੈਸ਼ਲ ਸਾਊਥ ਤੋਂ ਲੈ ਕੇ ਆਵਾਂਗੇ, ਜਿਹੜਾ ਕਿ ਕਹਿੰਦਾ ਕੁਆਂਦਾ ਹਾਰ ਹੋਊਗਾ। ਅਸੀਂ ਤੁਹਾਡੇ ਇੱਥੇ ਸਾਰੇ ਬ- ਬੰਦੇ ਬੁਲਾਓ ਤੇ ਅਸੀਂ ਦੋਨੇ ਜਣੇ ਜਣੇ ਜਿਹੜੇ ਹੈਗੇ ਨਾ, ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਅਸੀਂ ਪਾਉਂਦੇ ਹਾਂ ਹਾਰ। ਤੁਸੀਂ ਸਿੱਧਾ ਹੀ ਕਹਿ ਦਿਓ ਵੀ ਅਸੀਂ ਇਲੈਕਸ਼ਨ ਹੀ ਜਿੱਤਣਾ।
ਬਿਲਕੁਲ ਬਿਲਕੁਲ। ਤਾਂ ਤੁਸੀਂ ਦੇਖਿਆ, ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਹੋਰ ਵੀ ਤਸਵੀਰਾਂ ਸਾਹਮਣੇ ਆਉਣਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਹਾ ਕਿ ਅੱਸੀ ਦੇ ਕਰੀਬ ਕਾਗਜ਼ਾਂ ਦੇ ਉੱਤੇ ਆਬਜੈਕਸ਼ਨ ਆਇਆ ਹੈ, ਤਾਂ ਉਹ ਲਗਭਗ ਸਾਰੇ ਡਰ ਹੈ ਕਿ ਸਾਰੇ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰਵਾਏ ਜਾ ਸਕਦੇ ਆ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਹਲਕੇ ਦੇ ਵਿੱਚ।
ਵੀ ਸਾਲ ਹੋ ਗਿਆ, ਦੀਵਾਲੀ ਟੱਪ ਗਈ ਨਾ।
ਹਾਂ।
ਪਿਛਲੇ ਸਾਲ ਵਿਸ਼ਵਕਰਮਾ ਦੇ ਵਿਸ਼ਵਕਰਮਾ ਡੇ ਵਾਲੇ ਦਿਨ ਸਪੀਕਰ ਸਾਹਿਬ ਖੁਦ ਉੱਥੇ ਐਲਾਨ ਕਰਕੇ ਗਏ ਸੀ ਗੁਰਦੁਆਰਾ ਸਾਹਿਬ 'ਚ ਸਾਡੇ ਬਹਿ ਕੇ, ਵੀ ਸਹੁੰ ਖਾ ਕੇ ਗਏ ਸੀ ਵੀ ਆਰ ਓ ਸੀਗਾ ਉੱਥੇ ਸਾਡੇ ਲੱਗਾ, ਵੀ ਆਰ ਓ ਪਟਾ ਕੇ ਇੱਥੇ ਪੰਜ ਲੱਖ ਰੁਪਈਆ ਮੈਂ ਦਿੰਨਾ
ਸਹੁੰ ਖਾ ਕੇ
ਹਾਂ
ਗੁਰਦੁਆਰਾ ਬਾਬਾ ਜੀਵਨ ਸਿੰਘ ਨੂੰ।
ਠੀਕ ਹੈ।
ਉਹ ਲੰਗਰ ਹਾਲ ਬਣਾਉਣਾ ਸੀ ਤੇ ਹੋਰ ਕੋਈ ਵੀ ਬਲਗਣ ਕਰਨਾ ਸੀਗਾ ਉੱਥੇ, ਠੀਕ ਆ। ਇਹ ਤਾਂ ਹੁਣ ਵੀ ਜਿਹੜਾ ਸਰਪੰਚ ਆ ਉਹ ਵੀ ਸਪੀਕਰ ਸਾਹਿਬ ਦਾ ਹੀ ਆ। ਇਹ ਤਾਂ ਜਾਂ ਸਪੀਕਰ ਸਾਹਿਬ ਨੂੰ ਪਤਾ ਵੀ ਪੰਜ ਲੱਖ ਰੁਪਈਆ ਗੁਰਦੁਆਰੇ ਨੂੰ ਪਾਇਆ, ਜਾਂ ਸਰਪੰਚ ਨੂੰ ਪਤਾ। ਤੇ ਹੁਣ ਤੁਹਾਨੂੰ ਹੁਣ ਜਾ ਕੇ ਦਿਖਾ ਦਿੰਦੇ ਆ, ਉਹ ਆਰ ਓ ਵੀ ਪੱਟਿਆ ਉੱਥੋਂ, ਠੀਕ ਆ। ਵੀ ਬਾਥਰੂਮ ਕਰਨ ਨੂੰ ਵੀ ਬਾਹਰੋਂ ਬੰਦਾ ਆਊਗਾ ਨਾ ਗੁਰਦੁਆਰਾ ਸਾਹਿਬ 'ਚ, ਬਾਥਰੂਮ ਕਰਨ ਨੂੰ ਵੀ ਜਗ੍ਹਾ ਹੈ ਨਹੀਂ ਉੱਥੇ।
ਉਹ ਜਿਹੜਾ ਪਾਣੀ ਲੋਕ ਉਹ ਵੀ ਪੱਟ ਕੇ ਦੇਈ, ਉਹ ਵੀ ਖਿਲਾਰ ਕੇ ਲੈ ਗਏ ਆ।
ਠੀਕ ਆ ਜੀ।
ਪਾਣੀ ਪਿਆਉਣਾ ਸੀਗੀ, ਪਾਣੀ ਪੀਣਾ ਵੀ ਬੰਦ ਕਰਤਾ ਇਹਨਾਂ ਨੇ।
ਕੇ ਲੈ ਗਏ ਆ। ਹਾਂਜੀ, ਹੁਣ ਜਾ ਕੇ ਮੌਜੂਦਾ ਨਾ ਉਹ ਵੇਖ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ ਕੋਲੇ ਸਾਰਾ ਕੁਛ ਨਾ ਪੱਟਿਆ ਪਿਆ ਉਹ।
ਸਪੀਕਰ ਸਾਹਿਬ ਦੀ ਸਹਾਇਤਾ
ਹਾਂ।